ਉਹ ਆ ਯਾਰ ਰੱਬ ਯਾਰ, ਬਹੁਤ ਔਖੇ ਆ ਤੇਰੇ ਬਿਨਾ।
ਆ ਗਿਆ ਓਏ, ਆ ਗਿਆ।
ਅਜੇ ਖੁਸ਼ ਹੋ ਕੇ ਨਹੀਂ ਆਉਂਦਾ ਹੈਗਾ ਗੱਗੇ ਯਾਰ।
ਹਲੇ ਤਰਸਾਉਂਦਾ ਕਹਿੰਦਾ ਨਹੀਂ, ਕਹਿੰਦਾ ਮਿੰਨਤਾਂ ਕਰੋ ਮੇਰੀਆਂ।
ਹਲੇ ਵੀ ਤਰਸਾਉਂਦਾ ਦੇਖ ਲੈ।
ਓਏ ਆ ਗਿਆ।
ਪਾ ਦੇ ਪਾ ਦੇ ਬਾਈ, ਪਾ ਦੇ ਪਾ ਦੇ ਪਾ ਦੇ ਰੱਬਾ, ਪਾ ਦੇ ਓਏ।
ਬਸ 10-15 ਮਿੰਟ ਲਾ ਦੇ ਰੱਬ।
ਵਾਹ ਜੀ ਵਾਹ, 10-15 ਮਿੰਟ ਲਾ ਦੇ ਠੋਕ ਕੇ।
ਹਾਂ,
ਪੈਂਦਾ ਇਹਦਾ। ਆਹਾ। ਵਾਹ ਜੀ ਵਾਹ, ਬੱਦਲ ਜਾ ਨਾ, ਉਰੀ ਖੜ ਜਾ।
ਹਾਂ,
ਜਾ ਨਾ, ਇਦਾਂ ਛੱਡ ਕੇ ਜਾ ਸਾਨੂੰ।
10 ਮਿੰਟ ਲਾ ਜਾ ਯਾਰ ਗੱਡ ਨੂੰ।
ਆਹਾ ਨਜ਼ਾਰਾ।
ਉਹ ਪਾਣੀ ਦੀ ਹੁਣ ਕਿਆ ਲੋੜ ਸੀ ਪਤਾ ਨਹੀਂ।
ਗਰਦਾ ਚੜ ਗਿਆ ਨੇਰੀ ਵਾਲਾ।
ਸਤਿ ਸ੍ਰੀ ਅਕਾਲ ਜੀ।
ਮੈਂ ਤਾਂ ਮੀਂਹ ਰੋਕਤਾ ਤੈਂ, ਮੀਂਹ ਆ ਗਿਆ ਤਾਂ ਤੇ ਰੋਕਤਾ।
ਹੈਂ, ਮੀਂਹ ਕਾਹਦਾ ਆ ਗਿਆ, ਲਾਈਟ ਵੀ ਗਈ ਸਾਲੀ। ਮੀਂਹ ਤਾਂ ਇੱਕ ਪਾਸੇ ਦਾ, ਲਾਈਟ ਨੱਠ ਗਈ ਇਹਦੇ।
ਆਹੀ ਤਾਂ ਪੰਗਾ, ਆਹੀ ਪੰਗਾ। ਮੀਂਹ ਆਵੇ ਨਾ ਆਵੇ, ਲਾਈਟ ਤੋੜ ਗਈ ਆ ਸਾਰਾ।
ਹੋਰ
ਮਰਜੀ ਚੱਲੀ ਹਵਾ।
ਲਾਈਟ ਤੂੰ ਮਾਰੀ ਗੱਲ ਸੁਣ ਲੈ, ਸਵੇਰ ਇਹ ਆਉਣੀ ਸੀ ਅੱਜ 12 ਵਜੇ ਮੰਡ, 1 ਵਜੇ ਆਇਆ, ਘੰਟਾ ਲੇਟ।
ਸਹੀ ਹੈ।
ਆਪਣੇ ਗਾਉਣ ਦੀ ਉਰੇ
ਉਹ ਸੁਰੇ ਨਹੀਂ ਯਾਰ ਕੋਈ।
ਰਾਤ ਦੇ 8 ਵਜੇ ਟਾਈਮ ਦਾ ਆਪਣਾ, ਸਵੇਰੇ ਆਈ ਆ 5:30 ਵਜੇ, 6 ਵਜੇ ਆਈ ਆ।
ਹਾਂ, ਉਹੀ ਤੈਨੂੰ ਦੱਸਦਾ, ਉੱਥੇ ਇੱਕ 12 ਵਜੇ ਆਉਣੀ ਸੀ, 8 ਵਜੇ 1 ਵਜੇ ਆਈ ਹੈ। 1 ਵਜੇ ਆ ਕੇ 2 ਵਜੇ ਨੱਠ ਗਈ, 3 ਵਜੇ ਫੇਰ ਆਈ ਹੈ,
ਆ ਬਾਈ ਦੇ ਹਲ ਵੜ ਗਏ।
ਹਾਂ,
ਆ 5 ਵਜੇ 6 ਵਜੇ ਫੇਰ ਨੱਠ ਗਈ।
ਸੁਰ ਨਹੀਂ ਹੈ ਇਹ ਟਾਈਮ। 8 ਘੰਟੇ ਤਾਂ ਪੂਰੇ ਨਹੀਂ ਕਰਦੇ ਕਿ ਇਹ
ਪੱਕਾ ਟਾਈਮ ਨਹੀਂ ਹੈਗਾ। ਹੈਂ,
ਉਹ ਇਹਦਾ ਬਾਈ ਜੇ ਮੀਂਹ ਪੈ ਗਿਆ ਨਾ,
8 ਘੰਟੇ ਪੂਰੇ ਨਹੀਂ ਕਰਦੇ,
ਉਹ ਸਾਨੂੰ ਤਾਂ ਨਹਿਰਾਂ ਦਾ ਪਾਣੀ ਦੇ ਦੇਣਾ।
8 ਘੰਟੇ ਪੂਰੇ ਨਹੀਂ ਕਰਦੇ ਬਾਈ।
ਉੱਥੇ ਜਾ ਕੇ ਤਾਂ ਮੁੱਕੇ ਥਲੀ
ਇਹਦਾ ਕਰਕੇ ਜੇ ਮੀਂਹ ਪੈ ਗਿਆ ਫੇਰ ਪਾਣੀ ਪੂਰਾ ਹੋਣਾ ਆਪਣਾ ਇੱਕ ਵਾਰ। ਮੰਡੀ ਤਾਂ ਮੀਂਹ ਗੱਲ ਪੂਰਾ ਹੀ ਹੋਣਾ ਬਾਈ।
ਯਾਰ ਸਵੇਰੇ ਨਾ
ਉੱਥੇ ਤਾਂ ਪਾਣੀ, ਮੇਰੀ ਗੱਲ ਸੁਣ, ਕੱਦੂ ਦਾ ਸੁੱਕਦਾ ਨਹੀਂ ਹੈਗਾ।
ਹੂੰ
ਜਾਣੀ ਫਿਰ ਪੈਣਾ ਤਾਂ ਪੈਣਾ ਹੀ ਆ ਮਾੜਾ ਮੋਟਾ।
ਪਾਣੀ ਤਾਂ ਪੈਣਾ ਉੱਥੇ ਆਏ, ਉਹ ਤੇੜ ਵੀ ਨਹੀਂ ਪੜ ਦੇਣੀ ਹੈਗੀ ਵੀ ਨਾਲ।
ਅੱਜ ਤਾਂ ਧੁੱਪ ਵੀ ਬਹੁਤ ਸੀ। ਜੇ ਉੱਥੇ ਤੇੜ ਪੱਟ ਗਈ ਫਿਰ ਕੰਮ ਸਰ ਲਿਆ ਉੱਥੇ। ਫੇਰ ਹੋਣਾ ਹੀ ਪੂਰਾ।
ਇਹ ਵੀ ਨਾਲ ਪਾਣੀ ਹੈ, ਚਾਹੇ ਘੱਟ ਵੱਧ ਪਾਣੀ ਪਾਉਣੀ ਪਾਉਣਾ ਪੈਣਾ,
ਲੈ ਲੈ, ਫੇਰ ਤੂੰ ਪਾਣੀ ਪੂਰਾ ਹੀ ਨਹੀਂ ਕਰ ਸਕਦਾ। ਫੇਰ ਨਹੀਂ ਪਾਣੀ ਪੂਰਾ ਕਰ ਸਕਦਾ ਤੂੰ।
ਫੇਰ ਤਾਂ ਜਨਰੇਟਰ ਇੱਕ ਪੱਕਾ ਹੀ ਪਾ ਕੇ ਖੜਾਉਣਾ ਪੈਣਾ ਉੱਥੇ।
ਪਹਿਲਾਂ ਪਾ ਕੇ ਖੜਾਇਆ ਵਿਆ,
ਤਾਂ ਵੀ ਨਹੀਂ ਹੋਣਾ ਹੈਗਾ।
ਹਾਂ,
ਫੇਰ ਨਾ ਪਾਣੀ ਪੂਰਾ ਹੋ ਗਿਆ, ਤੇੜ ਪਾੜ ਗਈ, ਫਿਰ ਤਾਂ ਹੇਠਾਂ ਪਾਣੀ ਗਿਆ, ਰੇਤਾ ਥੱਲੇ।
ਪਾ ਕੇ ਖੜਾਇਆ ਵਿਆ, ਪਾ ਕੇ ਖੜਾ। ਉਹਦਾ ਜੇ ਤੇੜ ਪੈ ਗਈ ਹੇਠਾਂ ਪਾਣੀ ਗਿਆ ਵਾ। ਆ ਦੂਏ ਘਰ ਨੂੰ ਵੱਢਦੇ ਜਾਂ ਦੂਆ ਭਰਨਾ, ਪਿਛਲਾ ਖਤਮ ਹੈ। ਉੱਥੇ ਤੇੜ ਦਾ ਬਹੁਤ ਬਚਾਅ ਰੱਖਣਾ ਪੈਂਦਾ।
ਫੇਰ ਧਰਤੀ 'ਚ ਲੰਘੀ ਜਾਂਦਾ ਬਾਈ।
ਵਿੱਚ ਰੇਤਾ ਥੱਲੇ ਸਾਲਾ, ਥੱਲੇ ਡਾਕਰ ਹੈ, ਉੱਪਰ ਡਾਕਰ, ਥੱਲੇ ਰੇਤਾ।
ਰੇਤੇ 'ਚ ਹੇਠਾਂ ਚਲੇ ਜਾਂਦਾ ਰੇਤੇ 'ਚ।
ਇਹ ਤਾਂ ਕੰਮ ਖਰਾਬ
ਹੋਰ ਆਹ ਕੰਮ ਹੁੰਦਾ ਆ। ਮੀਂਹ ਨਾ ਆਉਣਾ, ਹਵਾ ਆਈ ਆ, ਲਾਈਟ ਨਹੀਂ 8 8 ਵਜੇ, 8 9 ਵਜੇ ਚੱਲਣੀ ਦੀ ਇਹ।
ਪੈ ਗਈਆਂ ਹੈੜਾਂ ਜਿਹੀਆਂ ਪਨੀਰੀ ਮਾ ਵੀ।
ਹਾਂ,
ਠੀਕ ਆ, ਹਨੇਰੀ ਲੰਘ ਗਈ ਹੁੰਦੀ ਵਿੱਚ ਨੂੰ।
ਨੇਰੀ ਉਹ ਆਈ ਆ, 10-12 ਜਣੇ ਤੇ ਆ ਨਿਕਲੇ, ਨੇਰੀ ਵਾਂਗੂ ਨਿਕਲੇ ਵਿੱਚ ਨੂੰ।
ਹੋਰ ਉਹਨਾਂ ਸਾਲੇ ਦੇ ਪੱਧਰ ਦੇ ਪੱਟ ਨੂੰ ਸਾਲੇ ਨੂੰ।
ਆਏ ਨਹੀਂ ਚਾਹੀਦੀ ਹੈੜਾ, ਪੱਧਰੀ ਚਾਹੀਦੀ ਹੈ।
ਇਹ ਕੰਮ ਖਰਾਬ ਕਰਦੇ ਇਹ।
ਹੋਰ ਨਹੀਂ, ਪੱਧਰ ਹੀ ਪੱਟੀ ਵੀ ਹੁੰਦੀ ਹੈ, ਪੱਧਰ ਹੀ ਖੜੀ ਹੁੰਦੀ।
ਹਾਂ ਲੈ,
ਉਹ ਲਾਗੇ ਦੂਏ ਪਾਸੇ ਜਾ ਕੇ
ਇਹ ਤਾਂ ਉਹ ਕੰਮ ਹੁੰਦਾ ਵੀ ਆਪਣੀ ਆਪਣੀ ਜਗ੍ਹਾ ਕਬਜ਼ਾ ਕਰ ਲਓ।
ਕੱਲ ਨੂੰ ਦੂਏ ਨੂੰ ਵੀ ਛੱਡ ਦੇਣਾ ਪਾਣੀ, ਕੱਲ ਨੂੰ ਬਾਕੇ ਰੱਬ ਸੁੱਖ ਰੱਖੇ।
ਦੂਆ ਕਿਹੜਾ?
5 ਕਿੱਲੇ ਵਾਲੇ ਨੂੰ।
ਉਰਾ ਵਾਲਾ ਫੇਰ ਮੰਡ ਚ ਹਲੇ।
ਹਾਂ, ਮੰਡ 'ਚ ਚੱਲਣਾ ਪਹਿਲਾਂ ਕੰਮ ਹੁਣ।
ਫੌਟੀ ਤਾਂ ਪਨੀਰੀ ਤਿਆਰ ਹੈ ਯਾਰ।
ਪਿੰਡ ਦੇ ਅਸੀਂ ਜਿੱਥੇ ਜਾ ਲੱਗ ਲੈਣੇ ਜ਼ਿਆਦਾ ਹੋਣਾ।
ਅਤੇ
ਹੋਰ ਮੰਡ ਮੰਗਾਇਆ ਹੀ ਅਲਾ ਮੰਡ ਚ ਮਕਾਣੀ।
9 ਕਿੱਲੇ ਮੰਗਾਉਣੇ ਉੱਥੇ।
ਹਾਂ,
ਬਸ 4 ਦਿਨ ਦਾ ਹੋਰ, ਜੇ ਇੱਕ ਵਾਰ ਝੱਟ ਲੱਗੀ 4 ਦਿਨ ਦੀ।
4 ਦਿਨ ਦਾ ਮੈਂ ਕੱਲ ਹੀ ਛੱਡ ਦੇਣਾ, ਰੱਬ ਸੁੱਖ ਰੱਖੇ।
ਦਵਾਈ ਬੂਟੀ।
ਕੱਲ ਨੂੰ ਬਾਹ ਕੇ ਇਹਨੂੰ ਕਹਿਣਾ ਬਾਹ ਦੇ ਇੱਕ ਵਾਰੀ ਦੂਰ ਦੂਰ ਨੂੰ ਕਿਆਰਿਆਂ ਦੇ ਕਿਆਰੇ ਬਾ ਪਾਣੀ ਛੱਡੀ ਜਾਣਾ, ਕੱਦੂ ਕਰੀ ਜਾਣਾ, ਠੀਕ ਨੀ?
ਹੋਰ
ਭਈਏ ਜੇ 7 ਦਿਨ ਹੋਣ ਜਾਂ 8 ਨੂੰ ਆਉਣ।
ਹੂੰ
ਮੈਂ ਕਹਿੰਦਾ ਪੱਲੀ ਗਿਣ ਤੇ ਚਾਦਰ ਵਧੀਆ ਹੈ,
ਉਹ ਇਹਦੀ ਗੱਠ ਬਹੁਤ ਲੋਟ ਆਉਂਦੀ ਯਾਰ।
ਪੱਲੀ ਵਾਲਾ ਕੰਮ ਨਹੀਂ ਲੋਟ ਹੈਗਾ।
ਹਾਂ, ਇਹ ਗੱਠ ਬਹੁਤ ਲੋਟ ਆਉਂਦੀ ਬੰਨਣੇ ਨੂੰ ਨਾ ਖੁੱਲੇ ਇਹ। ਹਲੇ ਛੋਟੀ ਆ ਮੱਕੀ, ਇਹਦੇ ਬਈ ਪੰਡ ਮੈਂ ਲੋਟ ਆਉਂਦੀ ਐ।
ਆ ਸਾਰੇ ਜਾਨਵਰ ਲਿਆਂਦੇ ਇੱਕ ਵਾਰ ਚ ਬਾਈ, ਮੋਟਰਾਂ ਟੋਕੇ ਵਾਲੀ ਅੱਲਾ ਮਸਲਾ
ਲੈ ਭਰਿਆ ਪਿਆ ਝੋਲਾ।
ਸਾਰੀਆਂ ਮੋਟਰਾਂ ਇਕੱਠੀਆਂ ਕਰਤੀਆਂ।
ਹੋਰ
ਦੇਖ ਤਾਂ ਸੀ ਸਾਰੇ ਇੰਜਣ ਮੋਟਰ ਆਏ।
ਆਏ ਝੋਲੇ ਨਹੀਂ ਦਿਖਦੇ ਮੋਟਰਾਂ ਵਾਲੇ, ਦਵਾਈ ਵਾਲੇ ਨਹੀਂ ਕਿਹੜਾ ਵੇਖਦੇ ਨੇ ਝੋਲਿਆਂ ਨੂੰ।
ਇਹਦਾ ਗਿਫਟ ਮਿਲਿਆ ਪਿਆ ਇਹ।
ਗਿਫਟ ਆਇਆ ਵੈਸੇ, ਗਿਫਟ ਕਾਹਦਾ ਆਇਆ? 1500 ਚ ਗਿਫਟ ਪਿਆ।
ਹਾਂ, ਦਵਾਈ ਗੱਲ।
ਉਹ ਦਵਾਈ ਨਾਲ ਨਹੀਂ, ਉਹਦੇ ਨਾਲ ਸਮਾਨ ਲੈ ਕੇ ਆਇਆ ਹਵਾ ਵਾਲਾ ਪਾਈਪ ਲਾਈਨ ਨੂੰ।
ਅੱਛਾ,
1500 ਦਾ ਸਮਾਨ ਆਇਆ, 10 ਰੁਪਏ ਦੇ ਨਾਲ ਝੋਲਾ ਚੱਕ ਕੇ ਦੇ ਦਿੱਤਾ ਗੱਲ ਗਿਫਟ। 10 ਰੁਪਏ ਖਰਚਾ ਆਇਆ ਹੋਣਾ, ਹੋਰ ਕਿੰਨਾ ਕੁ ਆਇਆ ਹੋਣਾ ਇਹਦੇ ਪਰ?
ਪਾਈਪਲਾਈਨ ਵਾਲਾ ਉਹਨਾਂ ਦਾ ਇਕੱਠੇ ਸਸਤੇ ਪੈਂਦੇ।
ਦਾਨੀ ਆ 50 ਰੁਪਏ ਹੋਊਗਾ।
10 ਵੀ ਕਿੱਥੇ ਆਣਾ, ਉਹ ਵੀ ਸਾਡੇ ਪਰੇ ਪਾਏ ਆ।
ਹਾਂ, ਉਹ 20 20 ਕੱਢ ਲੈ
ਹੋਰ ਸਮਾਂ ਤੇ ਮੈਂ ਦੱਸਦਾ ਬਣਿਆ ਹੋਇਆ, 10 ਅਗਲੇ ਹੋਰ ਪਾ ਕੇ ਲਾਉਣਾ ਵਿੱਚ ਇਹ, ਨਾਲੇ ਮਸ਼ਹੂਰੀ ਆਪਣੀ ਦੇ ਦੇਣੀ।
ਬਾਈ।
ਹਰਸ਼ ਵੀ ਕਿੱਥੇ ਆ?
ਹਾਸ ਵੀ ਚੱਲਦਾ ਪੰਮੇ ਦੇ
ਕਿੱਥੇ?
ਹੈ ਬਾਈ,
ਉੱਥੇ ਆ ਸੜਕ ਪਰੇ ਜਿੱਥੇ ਗੱਡੀ ਫੁੱਟੀ ਕੱਲ।
ਰੋਡ ਪਰ।
ਹੈ ਬਾਈ।
ਕੱਲ ਗੱਡੀ ਦੇ ਲੱਗੇ ਫੁੱਟੀ ਹੈ,
ਲਾ ਬਾਈ ਦੇਖ ਲੱਗਾ
ਉਹ ਨੈਨੋ ਦੀ
ਬੰਦੇ ਦਾ ਬਚਾਅ ਹੋ ਗਿਆ। ਨੈਨੋ ਨਹੀਂ ਤੀ, ਸੈਂਟਰੋ ਜਿੱਤੀ ਗੱਡੀ।
ਨੈਣੋ ਕਾਂਡ ਦੀ ਦੂਈ ਸੀ ਸੈਂਟਰੋ।
ਸੈਂਟਰ ਹੋ ਗਈ,
ਹਾਂ
ਗੱਡੀ ਜਮਾਂ ਹੀ ਭੰਨ ਹੋਈ ਵੀ ਆ।
ਖਤਮ ਹੋ ਗਈ ਬਾਈ।
ਹੋਰ
ਬਾਈ ਟੌਰ ਨਾਲ ਬੈਠਾ ਸਾਈਡ ਪਰ,
ਮੈਂ ਟੌਰ ਨਾਲ ਤਾਂ ਬੈਠਾ ਤਾਂ, ਜੇ ਕਿਤੇ ਬਾਈ ਵਾਲੀ ਸਾਈਡ ਮਾਰਦੀ ਫੇਰ ਬਾਈ ਨੂੰ ਤਾਂ ਪਛਾਣ ਹੋਣਾ ਵੀ ਕਿੱਥੇ ਗਿਆ।
ਹਾਂ, ਵੱਜੀ ਵੀ ਖੰਜੂਰ ਗਈ ਸੀ।
ਫੇਰ ਦਾਰੂ ਦਾ ਪਤਾ ਲੱਗ ਜਾਂਦਾ ਉਹਨੂੰ ਪੀਤੀ ਵੀ ਦਾ। ਉਹਦਾ ਬੱਜੀ ਦੂਈ ਸਾਈਡ ਆ ਗਿਆ,
ਹਟਦਾ ਫੇਰ ਨਹੀਂ ਤਾਂ ਉਹ।
ਆ ਗਈ, ਆ ਗਈ
ਆਉਣਾ ਗਿਆ ਤਾਂ ਉਹ ਹਟਣਾ ਗਿਆ ਤਾਂ
ਬਾਈ। ਬੂਟੇ ਮੀਂਹ ਮੰਗਦੇ, ਮੀਂਹ ਤਾਂ ਬੜੇ ਹੋਣੇ ਆ, ਨਹੀਂ ਤਾਂ ਨਕਲੀ ਮੀਂਹ ਪਾਉਣਾ ਪੈਣਾ ਏ।
ਮੰਗਦਾ ਸਭ ਕੁਝ ਵੀ ਮੰਗਦਾ ਕੋਈ
ਚੀਨਾ ਮਚੂਨਾ ਲੈ ਕੇ ਪੈ ਜਾਣਾ,
ਅਸਲੀ ਉਹ ਪੈ ਜਾਣਾ, 2 ਦਿਨ ਖੜ ਜਾ ਬਸ। ਹਾਂ, ਕੱਲ ਨੂੰ ਚੌਲ ਕਰਦੇ ਆ ਹੁਣ, ਹੈ ਕਿ ਨਹੀਂ?
ਉਹੀ ਨਾ ਬੰਨ ਚੜਾ ਦੇਣ।
ਕਰ ਦਈਏ
ਕੱਲ ਨੂੰ ਪਹਿਲਾਂ ਉਹ ਮੋਟਰ ਭਰਾਓ, ਸਵੇਰੇ ਚੌਲ ਧਰੋ।
ਚੌਲ ਧਰ ਲੈਣੇ ਕੱਲ ਨੂੰ।
ਸਲਾਹ ਬਣਾਓ ਪਹਿਲਾਂ,
ਮਾਸੜ ਦਾ ਹੱਥ ਲਵਾ ਚੋਲਾਂ ਨੂੰ ਮਾੜਾ ਜਿਹਾ ਲਵਾਇਓ, ਲਵਾਇਓ ਮਾੜਾ ਜਿਹਾ ਹੀ ਲਵਾਇਓ,
ਫੇਰ ਤੂਫਾਨ ਆਇਆ ਨਾ।
ਹੈ
ਉਹ ਫੇਰ ਤੂਫਾਨ ਆਇਆ ਨਾ,
ਚਾਹੇ ਇੱਕ ਉਂਗਲੀ ਲਵਾਇਓ,
ਹਾਂ
ਤੂਫਾਨ ਆਇਆ ਨਾ।
ਪੂਰਾ ਹੱਥ ਨਾਲ ਲਵਾ ਲਿਓ, ਇੱਕ ਉਂਗਲੀ ਠੀਕ ਹੈ। ਦੂਰ ਤੋਂ ਕਿ ਆਪਣਾ ਅਰਦਾਸ ਜੀ ਕਰਦੇ ਆ ਇੱਕ ਬਸ ਆਪਣਾ, ਕਿਤੇ ਹੜ ਨਾ ਲਿਆ ਦੀ।
ਹਾਂ, ਠੀਕ ਹੈ ਮਾਸੜ ਕਰ ਨੂੰ।
ਕਰਦੇ ਆ। ਮਸਲਾ ਤਾਂ ਲੰਘ ਗਿਆ, ਘਰ ਨੂੰ ਲੰਘ ਗਿਆ
ਉਹ ਹਾਂ, ਡੰਗਰ ਬੱਛਾ। ਇਹ ਵੀ ਡਿਊਟੀ ਸਰਕਾਰੀ ਹੈ
ਉਹ, ਘਰ ਨੂੰ ਲੰਘ ਗਿਆ।
ਤਾਂ ਤੇਰੀ ਘਰਾਂ ਹੈ
ਬਾਈ, ਹੈ ਭੁਗਤਾਣੀ ਪੈਂਦੀ।
ਹੈ ਹਾਈ
ਠੀਕ ਆ ਮਸ਼ੀਨ ਤੇਰੀ ਘਰਾਂ ਇੱਥੇ ਨਹੀਂ, ਮੈਂ ਤਾਂ ਪੱਟ ਲੈ ਗਿਆ ਮਸ਼ੀਨ ਇੱਥੇ ਤੇ ਟੋਕਾ ਤੁਹਾਨੂੰ ਦੇਖਾ ਤੂੰ
ਮਸ਼ੀਨ
ਵਾਹ,
ਇੱਥੇ
ਟੋਕੇ ਵਾਲੀ ਮਸ਼ੀਨ
ਹਵਾ ਬੁੱਲੇ ਨਾਲ ਮੁੜ ਕੇ ਇੱਧਰ ਨੂੰ, ਹਵਾ ਬੁੱਲਾ ਇਹਨਾਂ ਤੇਰੇ ਆਇਆ ਵਾ, ਇੱਧਰ ਨੂੰ ਆ ਗਿਆ ਏ।
ਨਾ। ਇਹ ਦੱਸ, ਇਹ ਨਹੀਂ ਮੋੜਦਾ ਹਵਾ ਦਾ ਬੁੱਲਾ, ਹਵਾ ਦਾ ਬੁੱਲਾ ਨਹੀਂ ਮੋੜਦਾ ਇੱਧਰ ਨੂੰ।
ਭੁਲੇਖਾ ਮੈਂ ਗਿਆ।
ਹੋਰ ਹਵਾ ਬੁੱਲੇ ਨਾਲ ਆ ਗਿਆ।
ਹਾਂ, ਭੁਲੇਖਾ ਮੈਨੂੰ ਸਭ ਪਤਾ ਕਿ ਭਾਈ ਮਸ਼ੀਨ ਦਾ ਮੈਂ ਪੱਟ ਲੈ ਗਿਆ ਇੱਥੇ ਤੇ ਟੋਕਾ ਕਰਨਾ ਪੈਣਾ ਉਹਨੇ ਮਸ਼ੀਨ ਇੱਥੇ ਹੋਏਗੀ
ਉੱਥੇ ਕਿਹੜਾ ਹੁਣ ਉਹ ਵੀ ਨੱਠ ਗਈ ਲਾਈਟ,
ਲਾਈਟ ਹੈ ਨਹੀਂ। ਹਾਂ
ਇਹਨੂੰ ਉਹਦਾ
ਜਨਰੇਟਰ
ਤੂੰ ਐ ਕਰ,
ਮਾਸੜ ਤਾਂ ਹੀ ਆ।
ਵਗੈਰਾ ਚੱਲ ਜਾਣਾ ਹੁੰਦਾ।
ਆਕਣੀ ਪਾ ਦੇ ਪੋਗੇ ਦੀ ਐਤਕੀ।
ਐ ਛੱਡਦੇ ਮੂਰੇ, ਕਹਿੰਦੇ ਖਾਣੇ ਖਾਣੀ ਖਾ ਲੋ, ਖਾਣੀ ਖਾ ਲੋ ਭਾਈ।
ਇੱਕ ਨਾ ਤਾਂ ਇੱਕ ਨੇ ਨਹੀਂ ਖਾ ਲੈਣੇ ਇਹ। ਇਹ ਮੈਂ ਤੂੜੀ ਰਹਿਣੀ ਦਾ ਦੋ ਟੋਕਰੇ ਆ ਰੱਜ ਕੇ ਖਾ ਲੈਂਦੀਆਂ।
ਆ ਦਾਤ ਲਿਆ ਫਿਰ, ਦਾਤ ਨਾਲ ਵੱਢੀ ਜਾ ਹੌਲੀ।
ਹੋਰ ਕਿਆ ਬਾਈ?
ਨਾ ਨਾ, ਜਨਰੇਟਰ ਰੱਖਿਆ ਪਤਾ ਹੈਗਾ ਯਾਰ, ਹੈਂਡਲ ਮਾਰਨਾ, ਇਹਨੇ ਟੋਕਾ ਕਰ ਦੇਣਾ ਬਸ, ਨਾਲੇ ਪਤਾ ਲਾ ਜਾਏਗਾ ਹੈ।
ਹੈਗਾ, ਹੈਗਾ, ਹੈਗਾ ਲਾਜ, ਹੈਗਾ, ਹੈਗਾ ਲਾਜ ਇਹਨਾਂ ਕੋਲ।
ਢੋਲ ਭਰਾ ਲੈਂਦਾ, ਅੱਗੇ ਤੇਲ ਦੀ ਸ਼ਾਰਟ ਜੀ ਹੋ ਜਾਂਦੀ ਸੀ,
ਐਤਕੀ ਕਰਤਾ ਕੰਮ ਪਹਿਲੇ ਹੀ।
ਪਰ ਢੋਲ ਭਰਾ ਲੈਂਦਾ ਮੈਂ ਹੁਣ ਇਹਨੂੰ ਪਰ ਪੀਪੀ ਭਰ ਕੇ ਸਿੱਧੇ ਕਰੋ।
ਆਹੋ,
ਠੀਕ ਨਹੀਂ ਗੱਲ
ਨਾ ਘਰ ਵਾਲੀ ਲਾਈਟ ਘੱਟ ਤੰਗ ਕਰਦੀ ਹੈ, ਘਰ ਵਾਲੀ ਘੱਟ ਕਰਦੀ ਹੈ।
ਹੈ।
ਤਾਂ ਕਿਆ ਹੋਣਾ ਨਹੀਂ ਦੌੜ ਗਈ।
ਦੌੜ ਗਈ ਲਾਈਟ ਆ, ਹਵਾ ਕਰਕੇ ਦੌੜ ਗਈ ਯਾਰ।
ਉਹ ਹਵਾ ਯਾਰ ਕਿਆ ਕਰੇ, ਗਲਤ ਹੈ।
ਉਹ ਹੈ ਤਾਂ ਉਹ ਵੀ ਸੱਚੀ ਹੈ।
ਚੱਲ ਫਿਰ ਕਿਆ ਕਰਨਾ ਹੁਣ ਤਾਂ?
ਕਰਨਾ ਕਿਆ, ਮੈਂ ਪੰਡ ਸਿੱਟ ਕੇ ਚੱਲਦੇ ਕਿਧਰੇ ਨੂੰ ਹੁਣ।
ਤੁਹਾਨੂੰ ਜੀ ਦਿਖਾਵਾਂ, ਜੀ ਲਾਤੀ ਸਾਰੀ ਹੋ ਜਾ ਸਾਰੀ, ਸਾਰਾ ਲਾਤਾ ਟੋਟਲੀ।
ਸਾਰੀ ਲੱਗ ਗਈ ਰੇਤਾ ਜਾਈ ਭਰਾ, ਪਾਣੀ ਖੜਾ ਹੈ। ਅੱਛਾ ਮੈਂ ਵੀ ਕੱਲ੍ਹ ਨੂੰ ਛੱਡਣਾ ਯਾਰ ਗੰਨੇ ਨੂੰ ਪਾਣੀ ਉੱਥੇ।
ਅੱਜੇ ਲੱਗੀ ਹੈ।
ਜਦੋਂ ਕੱਲ੍ਹ ਹੋਇਆ ਉਰੇ ਮੈਂ ਨੱਕੇ ਵੱਢੀ ਜਾਈ
ਵੱਢੀ ਜਾਊਂਗਾ ਉਰੀ ਆ, ਮੈਂ ਕਿੱਥੇ ਜਾਣਾ?
ਬਸ ਫਿਰ ਆਹ ਦੱਬ ਦੇਣੀ ਮੈਂ ਬਸ ਫਿਰ ਕੱਲ ਇੱਧਰ ਲਾ ਦੇਵਾਂ ਪਾਣੀ, ਫਿਰ ਚੌਲ ਧਰ ਲੈਂਦੇ ਆ।
ਆ ਮੋਟਰ ਮੇਰੇ ਕੋਲੇ ਬਾਬਾ, ਆ ਮੋਟਰ ਮੇਰੇ ਕੋਲੇ ਆ। ਮੈਂ ਕਹਿੰਦਾ ਚੌਲ ਧਰ ਸਵੇਰੇ ਜਾ ਕੇ। ਚੱਲ ਲਾਈਟ ਦਾ ਨਹੀਂ ਪਤਾ ਕਿਹੜੇ ਹਿਸਾਬ ਚੱਲਣੀ ਹਲੇ। 8 ਘੰਟੇ ਦਿਨ ਦਿਨ ਆਈ ਆ ਲਾਈਟ, ਫਿਰ ਤਾਂ ਲੋੜ ਨਹੀਂ,
ਜੇ ਰਾਤ ਨੂੰ ਮੀਂਹ ਪੈ ਗਿਆ ਫਿਰ ਚੌਲ ਦੀ ਲੋੜ ਨਹੀਂ, ਜੇ ਨਾ ਪਿਆ ਫਿਰ ਬਣਾ ਲੂੰਗੇ, ਹੋਰ ਕੀ ਕਰਨਾ ਹੈ ਕਿ ਨਹੀਂ?
ਬਣਾਉਣੇ ਹੀ ਪੈਣੇ ਆ ਚਾਹੀਦਾ।
ਬਣਾਉਣੇ ਪੈਣੇ ਆ ਹੁਣ ਹੈ।
ਚੱਲ ਫਿਰ ਰੱਖਿਆ ਜਾ। ਅਰੇ ਹਰਸ਼ ਵੀ ਗੇੜਾ ਮਾਰੇ ਆਉਂਦੇ
ਹੁਣ ਆਏ ਤਾਂ ਹੈਗਾ ਇਹੋ ਜਿਹੇ ਮੌਸਮ ਕਿੱਥੇ ਪੈਂਦਾ।
ਚੱਲ
ਦਾਣੇ ਦਾਣੇ ਵੀ ਲਿਖਿਆ।
ਲਓ ਜੀ। ਨਹੀਂ ਬੋਤਲ ਤੈਨੂੰ ਲਿਆਉਣੀ ਚਾਹੀਦੀ।
ਵੱਜ ਰਿਹਾ ਲੇਜ਼ਰ ਕਰਾ ਪ੍ਰਧਾਨ ਜੀ ਤੇ।
ਸਤਿ ਸ੍ਰੀ ਅਕਾਲ ਜੀ।
ਇੱਧਰ। ਇਹੋ ਜੀ ਗਰਮੀ ਚ ਮੱਛੀ ਖਾਣਾ ਆਇਆ ਤੂੰ?
ਲਾ ਦੋ।
ਓ ਅੱਗ ਪੈਂਦੀ ਦੱਸ, ਮੱਛੀ ਦੱਸ।
Malkeet Bai ਕਿੱਧਰ ਆ?
ਉਹ ਕੱਖ ਲੈ ਕੇ ਆਉਂਦਾ ਹੁਣ ਉਹਨੂੰ, ਲਾਈਟ ਤਾਂ ਹੈ ਨਹੀਂ ਘਰਾਂ।
ਕੱਖ ਲੈ ਕੇ ਆਇਆ ਹੁਣ।
ਲਾਈਟ ਕਿਸੇ ਪਾਸੇ ਵੀ ਨਹੀਂ, ਮੈਨੂੰ ਮੋਟਰਾਂ 'ਤੇ ਵੀ ਨਹੀਂ ਲੱਗਦੀ ਆਉਂਦੀ। ਅੱਜ 5 ਘੰਟੇ ਹੀ ਆਈ ਆ।
ਆ ਗਿਆ ਕਿਣੀ ਜੀ ਗਿਰੀ ਆ ਗਿਆ, ਆ ਗਿਆ।
ਜੇ ਪੈ ਲਵੇ 5 ਮਿੰਟ ਲਾ ਜਾਵੇ ਬਸ ਬਹੁਤ ਆ।
10 ਮਿੰਟ ਲਾ ਜਾਵੇ ਜਾਂ 5 ਕਾਨੂੰ, ਉਹ ਪੰਜ ਮਾੜੇ ਹੁੰਨੇ 10 ਠੀਕ।
ਪੰਜੇ ਬਹੁਤ ਇਹਦੇ ਤਾਂ,
ਹਾਂ ਦੇਖ ਘੁਰਿਆ ਦਾ ਫਿਰਦਾ ਪੂਰਾ ਪੈ ਜੇ ਬਸ ਹੁਣ।
ਜਿੰਨੇ ਮਰਜ਼ੀ ਲਵਾ ਦੇ।
ਮੈਂ ਤਾਂ ਜਨਰੇਟਰ ਦੇ ਬੈਰਨ ਟੁੱਟ ਗਏ ਤੇ ਉਤੇ ਹੁਣ ਖੋਲ ਆਇਆ ਵਾ ਜਨਰੇਟਰ, ਕਹਿੰਦਾ ਸਾਈਜ਼ ਬਣਨੇ ਆ।
ਹੂੰ
ਹੁਣ ਚਮਕੌਰ ਸਾਈਜ਼ ਬਣਾ ਕੇ ਲਿਆਏ ਆ।
ਹੂੰ
ਬਸ ਸਾਈਜ਼ ਬਣਵਾ ਕੇ ਹੁਣ ਫਿੱਟ ਕਰਨ ਲੱਗਿਆ ਵਾ ਉਹ, ਤਾਂ ਉਰੇ ਨੂੰ ਭੱਜਿਆ ਫਿਰ।
ਕਿੰਨੇ ਕਿੰਨੇ ਘੰਟੇ ਚਲਾਤਾ? ਮੈਂ ਜ਼ਿਆਦਾ ਚਲਾਤਾ ਜਨਰੇਟਰ
ਨਹੀਂ, ਉਹਦਾ ਬੈਨ ਟੁੱਟਿਆ ਵਾ ਤਾਂ ਕਹੀ ਦਿੰਦਾ ਉਹ ਪਿੱਛੇ ਪੁਲੀ ਲੱਗਦੀ ਸੀ ਗੈਲ।
ਹੈ ਨਹੀਂ।
ਜਦ ਅੱਜ ਦੇਖਿਆ ਉਹ ਸਾਈਜ਼ ਬਣਨੇ ਆ।
ਵਾਹ ਪੁਲੀ ਉਹ ਹਿੱਲ ਗਈ ਤੇਰੀ ਫਿਰ
ਮੈਂ ਫਿਰ ਸਹਿਜਾ
ਹਾਂ ਨਾ, ਪੁਲੀ ਹੁੰਦੀ ਉਹ ਬੈਰਿੰਗਾਂ ਦੇ ਸਾਈਜ਼ ਹਿੱਲ ਗਈ ਘੱਟ
ਤਾਂ ਹੀ।
ਇਹ ਤਾਂ ਬਹੁਤ ਛੇਤੀ ਹਿਲਦੇ ਬੈਰਿੰਗ, ਇੱਕ ਵਾਰੀ ਹਿੱਲਣ ਦੀ ਦੇਰ ਹੈ।
ਕਿੰਨਾ ਟਾਈਮ ਲੱਗਿਆ ਹੋਰ?
ਘੰਟਾ ਹੋ ਗਿਆ, ਘੰਟਾ ਹੋ ਗਿਆ, 5-7 ਮਿੰਟ ਹੋਰ ਲੱਗ ਜੂ।
ਕਿੰਨਾ ਏਰੀਆ ਕੱਢਦਾ?
ਹੈ 3 ਵਿੱਘੇ ਆ।
ਕਿੰਨਾ ਕੱਢਦਾ, ਕਿੱਲੇ ਕੱਢਦਾ? ਅੱਛਾ ਫਿਰ ਤਾਂ ਹੋ ਗਿਆ ਜ਼ੀਰੋ ਘੁੰਮਦਾ ਯਾਨੀ ਕਿ ਤਾਂ
ਤੇਰੇ ਕਿੰਨਾ ਲੱਗਿਆ ਤੇਰੇ?
ਮੇਰੇ 1.5 ਘੰਟਾ।
ਜੀ ਜ਼ੀਰੋ ਕਰ ਰਿਹਾ ਹੁਣ ਤਾਂ ਘੁੰਮਿਆ ਵਾ।
ਇਹ ਆਪ ਤਾਂ
ਨਹੀਂ ਤੇਰਾ ਬੋਤਲ ਆਪ ਨਹੀਂ ਲਿਆਉਣੀ ਚਾਹੀਦੀ ਦੁਕਾਨ ਪੱਤੇ।
ਮੈਂ ਦੁਕਾਨ 'ਤੇ ਗਏ ਨਹੀਂ ਅੱਜ।
ਦੁਕਾਨ ਹੀ ਬੰਦ ਇਹਦੀ।
ਜਲ ਜੀ ਵਾਲੀ ਲਿਆਉਂਦਾ ਦੂਈਆਂ।
ਮੈਂ ਤਾਂ ਫੇਰ ਤਾਂ ਦੱਸ ਰਣਜੀਤ ਸਿੰਘ ਦੇ ਉੱਥੇ ਫੇਰ ਕੇ ਪੰਮੇ ਤੇ ਫੇਰਨ ਆ ਗਿਆ।
ਹਾਂ
ਅਜੀ ਤੇ ਚਾਲੂ ਕਰਿਆ, ਭਾਪੇ ਦਾ ਫੋਨ ਆ ਗਿਆ, ਕਹਿੰਦਾ ਗੱਡੀ 'ਚ ਰੱਖ ਕੇ ਜਾਣਾ ਏ। ਭਾਪੇ ਦੀ ਗੱਡੀ ਚੱਲਦੀ ਨਹੀਂ ਦੂਈ, ਦੂਈ ਚਲਾ ਲੈਂਦਾ ਆਲਟੋ ਜੇ ਤਾਂ ਕਹਿੰਦਾ ਇਹ ਨਹੀਂ ਚਲਾਈ ਕਦੇ ਮਾਲ ਕੋਲੇ ਐ ਖੜੀ ਆ, ਹੁਣ ਚਲਾਉਂਦੇ ਨਹੀਂ ਕੋਈ।
ਆਟੋ ਵੇਚ ਦਿੱਤੀ? ਵੇਚ ਦੇ ਸਾਲੇ ਨੂੰ, ਖੜਾ ਕੇ ਕੀ ਕਰਨਾ? ਮੈਨੂੰ ਐ ਦੱਸ, ਉਹਨੂੰ ਲੈ ਲਈ ਗੱਡੀ ਠੀਕ ਆ, ਵੇਚ ਦੇ ਉਹਨੂੰ, ਕਿਆ ਕਰਾਉਣਾ?
ਚਾਰ ਖੜੀਆਂ ਘਰ ਹੁਣ।
ਆਓ ਫੇ ਉਹੀ ਹੈ, ਕਿਆ ਫਾਇਦਾ ਇੰਨੀਆਂ ਗੱਡੀਆਂ ਖੜਾ ਕੇ।
ਹੁਣ ਦੋ ਬਲੈਰੋ ਖੜੀਆਂ, ਇੱਕ ਬਰੀਜਾ ਖੜੀ ਹੈ, ਇੱਕ ਆਲਟੋ ਖੜੀ ਹੈ।
ਖੜੀਆਂ ਦੀ ਟੌਰੇ ਆ, ਖੜੀ ਰਹਿਣ
ਵਿਕਾਸ ਮਾਲ ਤੋਂ ਤੇਰੀ ਆ, ਦੱਸ ਤੂੰ।
ਵੇਚਣੀ ਦੇਣੀ ਆ ਕਹਿੰਦਾ, ਆ ਗਿਆ Malkeet Bai ਵੀ।
ਦੇਖ ਲਾ ਜੇ ਵੇਚਣੀ ਆ।
ਬੱਲੇ।
ਕਿਆ ਕਹਿ ਗਏ ਆ?
ਉਹਦਾ ਸਹੁਰਾ ਗਿਆ ਬਾਹਰ ਨੂੰ, ਆਇਆ ਸੱਸ ਸਹੁਰਾ ਵਰਿੰਦਰ ਦਾ।
ਕਿਹਦਾ? ਅੱਛਾ,
ਹੁਣ ਉਹ ਗੱਡੀ ਵੀ ਖੜ ਗਈ ਆ ਕੇ।
ਵਧੀਆ ਹੀ ਫਾਇਦਾ ਹੀ ਆ। ਗੱਡੀ ਬਰੀਜਾ ਖੜੀ ਮਾ ਫਾਇਦਾ ਹੀ ਆ, ਪਰ ਬੜੀ ਗੱਡੀ ਬੰਦਾ ਥੱਕਦਾ ਨਹੀਂ। ਜਿਹੜੀ ਆਲਟੋ ਉਲਟੋ ਇਹਨੂੰ ਬੰਦਾ ਉਹ ਥੱਕ ਜਾਂਦਾ ਹੈ।
ਇਸ ਤਾਂ ਪਹਿਲਾਂ ਬੰਦਾ ਆਉਂਦਾ ਹੀ ਨਹੀਂ ਪੂਰਾ।
ਹਾਂ ਹਾਂ, ਪਹਿਲਾਂ ਬੰਦੇ ਦੇ
ਹਾਂ, ਥੱਕਣ ਵਾਲਾ, ਥੱਕਣੇ ਦਾ ਬਾਅਦ ਦੀ ਗੱਲ ਆ।
ਰਾਜ ਵਿੱਚ ਬੱਚਾ ਆਜੂ ਪੁੱਛਦਾ ਪਹਿਲਾਂ ਤਾਂ ਪੈਸੇ ਦੇਖਦਾ
ਹਾਂ, ਪਹਿਲਾਂ ਤਾਂ
ਹਾਂ
ਹੈ ਤਿੰਨ ਬੰਦੇ ਹੁਣ
ਇਹ ਪਹਿਲਾਂ ਕਹਿੰਦਾ ਮੈਂ ਨਹੀਂ ਆਲਟੋ 'ਚ ਬੈਠਣਾ ਹੈਗਾ, ਮੈਂ ਆਪਣੀ ਲੈ ਜੂੰਗਾ ਇਹਦੇ ਨਾਲੋਂ ਤਾਂ।
ਬੜੀ ਗੱਡੀ ਪਤਾ ਤੱਕ ਅਸੀਂ ਗਏ ਉੱਥੇ ਜਿੱਥੇ ਟਰੇਲਾ ਲਏ ਆ, ਬੜੀ ਗੱਡੀ ਲੈ ਗਿਆ ਬਰੀਜਾ, ਜਮਾ ਹੀ ਨਹੀਂ ਪਤਾ ਲੱਗਿਆ।
ਇਹਦੇ ਬਾਅਦ ਕਿਹੜਾ ਕਰਨਾ ਹੈ?
ਹੋਇਆ ਭਾਈ।
ਰਹਿਣ ਤੇ ਕਹਿੰਦਾ ਉੱਚਾ ਨਹੀਂ ਮੈਂ ਇਹ। ਉਹ ਉੱਥੇ ਹੋਰ ਆ ਪਾਣੀ ਹੁੰਦਾ।
ਲੈ, ਸਤਿ ਸ੍ਰੀ ਅਕਾਲ ਜੀ ਪੰਮਾ ਸਰ।
ਪੰਮਾ ਸਰ,
ਪੰਮਾ ਸਰ ਕਹਿੰਦਾ ਦੇਖ ਲਾ,
ਪੰਮਾ ਬਾਈ ਕਹੇਗਾ ਹੁਣ, ਪੰਮਾ ਬਾਈ।
ਸਰ ਉੱਥੇ ਬਾਹਰ ਮੋਟਰਸਾਈਕਲ ਇੰਨੇ ਖੜਾ, ਇਸ ਸਟੈਂਡ ਆ ਉੱਥੇ 50 ਮੋਟਰਸਾਈਕਲ ਖੜੇ ਹੋਣੇ ਆ, ਲੱਗਣੇ ਨੂੰ ਜਗ੍ਹਾ ਨਹੀਂ ਹੈ।
ਬੰਦੇ ਬੰਦੇ ਦੇਖ ਲੈ ਕਿੰਨੇ ਖੜੇ,
ਬੰਦੇ ਵੀ ਦੇਖ ਲੈ ਕਿੰਨੇ ਖੜੇ ਆ।
ਜਿੰਨੇ ਬੰਦੇ ਆ ਇੱਕ ਅਗਲਾ ਮੋਟਰਸਾਈਕਲ ਲੈ ਕੇ ਆਇਆ ਆਪਣਾ ਲੈ।
ਮੈਂ ਤਾਂ ਆਈ ਕਹਿੰਦਾ ਬਹੁਤ ਮੋਟਰਸਾਈਕਲ ਖੜੇ ਆ।
ਉਹ ਤੇਰਾ ਸਮਾਨ ਬਣਿਆ ਹੋਇਆ ਉਹਨਾਂ ਕੋਲ।
ਆ ਕਿਆ ਬਣਾਇਆ ਤੇ ਅੱਜ?
ਆਹੋ,
ਅੱਜ ਕਿਆ ਬਣਾਉਣਾ? ਚੌਲ, ਕੜੀ ਚੌਲ।
ਠੀਕ ਆ, ਠੀਕ ਆ, ਅੱਗੇ ਖਾ ਚੱਲਦੇ ਆ,
ਜੱਗਿਆਂ ਦਾ ਖਾਣਾ ਤੇ ਤੇਰਾ ਕੰਮ ਔਖਾ ਹੋ ਜਾਣਾ।
ਖਾ ਚੱਲਦੇ ਕਿਹੜੀ ਚੌਲ
ਮੱਛੀ ਚੌਲ ਆ, ਮੱਛੀ ਚੌਲ
ਹੈ? ਫੇਰ ਨਹੀਂ ਖਾਣੇ, ਕੜੀ
ਹਾਂ,
ਹੋਏਗਾ, ਮੈਂ ਤਾਂ ਖਾ ਲੈਣਾ, ਤੇਰਾ ਔਖਾ ਹੋ ਜਾਣਾ।
ਚੌਲ ਖਾ ਲੂੰਗਾ, ਕੜੀ ਚੌਲ ਖਾ ਲੂੰਗਾ।
ਗਿਆਨੀ ਧਿਆਨੀ ਹੈ ਇਹ, ਗਿਆਨੀ ਹੈ ਵਿਚਾਰਾ, ਇਹ ਨਹੀਂ ਖਾਂਦਾ ਹੈਗਾ।
ਹੈ ਹਾਂ, ਕੜੀ ਚੌਲ ਤਾਂ ਖਾ ਲੂੰਗਾ ਜੀ, ਕੜੀ ਚੌਲ
ਤੂੰ ਘਰ ਦੇ ਸਬਜ਼ੀ ਲਈ ਆਪਣੀ,
ਹਾਂ,
ਲੈ।
ਚੌਲ ਪਾ ਕੇ ਖਾ ਲੈ।
ਕੜੀ ਘਰ ਦੇ ਲਈ
ਚੌਲ ਮੈਂ ਕੱਲ ਖਾਦੇ ਆ, ਅੱਖਾਂ ਸੁੱਜੀ ਜਿਹੜੀਆਂ ਸਾਲੀਆਂ ਬੈ ਹੁੰਦੀ ਆ, ਭਈਏ ਖਾਈ ਜਾਂਦੇ ਆ। ਆਹ ਹੈ ਕਿ ਨਹੀਂ? ਸਾਡੇ ਕਿੱਥੇ, ਸਾਡੇ ਤਾਂ ਭੁੱਖ ਜਦ ਲੱਗਾ ਹੁੰਦੀ 15 ਮਿੰਟ ਬਾਅਦ।
ਚੌਲਾਂ ਨੇ ਕਿੱਥੇ ਕੱਢਣਾ ਗਾ?
ਹਾਂ ਹਾਂ, ਰੋਟੀ ਇੱਥੇ 10 ਰੋਟੀਆਂ ਖਾ ਕੇ ਖੜਦੇ ਆ
ਚੌਲ ਨਹੀਂ ਕੱਢਦੇ।
ਹਾਂ ਤਾਰਾ ਮੋਣਾ
ਤਾਂ ਮਾੜੇ ਜਿਹਾ ਉਹ ਹੁੰਦਾ ਨਹੀਂ ਤੇ ਚੌਲਾਂ ਦੇ 15 ਮਿੰਟ ਬਾਅਦ ਭੁੱਖ ਲੱਗਦੀ ਆ।
ਤੜਕੇ ਨੂੰ 6 ਵਜੇ ਤੇ ਸ਼ੁਰੂ ਹੋ ਜਾਂਦੇ ਆ, 6 ਵਜੇ ਆਪਾਂ ਰੋਟੀ ਖਾਣੀ ਆ,
ਭੋਲੂ 6 ਵਜੇ ਤੋਂ ਸ਼ੁਰੂ ਹੋ ਜਾਂਦਾ ਇਹ, ਦੇਖ ਲੈ
ਆਹੋ ਫਿਰ
ਉਹਦੇ ਬਾਅਦ 10 11 ਵਜੇ ਫੇਰ ਖਾਣੀ ਆ।
ਹਾਂ, ਕੰਮ ਕਿਹੜਾ ਜਿਹਾ ਕੰਮ ਕਰਦਾ ਤੂੰ?
ਪੰਜ ਵਾਰੀ ਰੋਟੀ ਖਾਂਦਾ ਇਹ,
2
ਹਾਂ,
ਪੰਜ ਵਾਰੀ ਰੋਟੀ ਖਾਂਦਾ ਇਹ।
ਵਜੇ ਫੇਰ ਗਏ, ਫਿਰ ਚਾਹ ਨਾਲ
ਫੇਰ 4 ਵਜੇ ਫੇਰ ਸ਼ਾਮ ਨੂੰ ਫੇਰ ਇਹ ਲੈ ਕੰਮ ਲੈ ਖਾਣਾ ਤਾਂ ਐ ਉਹ ਸਰੀਰ ਤਾਂ ਹੀ ਚੱਲਦਾ।
ਭਾਵੇਂ ਖਾਣੇ ਭਰੇ ਆ, ਕੰਮ ਨਹੀਂ ਕਰਦਾ।
ਆ ਦੇਖ ਲਾ ਹੁਣ, ਇਹ ਤਾਂ ਡਾਊਨ ਖਾਣ ਸਾਫ ਕਰ।
ਇਹਦਾ ਸਿਸਟਮ ਪਤਾ ਕਿਆ ਏ, ਇਹਨੇ ਖਾਣੀ ਹੈ ਥੋੜੀ ਖਾਣੀ।
ਠੀਕ ਹੈ, ਥੋੜੀ ਠੀਕ ਹੈ।
ਲਿਮਟ ਦੀ ਖਾਣੀ, ਉਨੀ ਪਚਾ ਲੈਣੀ ਆ।
ਹਾਂ ਨਾ ਨਾ ਠੀਕ ਹੈ, ਚਾਹੀਦੀ
ਹਾਂ
ਸਾਰਾ ਵਧੀਆ ਕੰਮ ਆ ਉਹਦਾ,
ਥੋੜੀ
ਇਹ ਆਈ ਆ ਵੀ ਢਿੱਡ ਭਰ ਕੇ 10 ਰੋਟੀਆਂ ਖਾ ਗਿਆ।
ਉਹ ਸਭ ਨਾਲ ਵਧੀਆ ਕੰਮ ਆ।
ਉਹ ਨਹੀਂ ਖਾਣੀ ਵੀ 15 ਖਾ ਲੈਣੀ, ਆਪਣਾ ਸਾਫ ਦੀ ਖਾਣੀ ਆ।
ਦੂਏ ਟਾਈਮ ਖਾਣੀ ਫਿਰ।
ਚਾਚੇ ਦਾ ਕੰਮ ਅੱਜ ਇੱਕ ਵਾਰੇ ਖਾਣੀ ਫਿਰ।
ਅਸੀਂ ਤਾਂ ਫਿਰ ਇੱਕ ਵਾਰੀ ਖਾਦੇ ਆ।
ਨਾ ਨਾ ਇਹਦਾ ਬਹੁਤ ਵਾਰੀ ਖਾਂਦਾ, ਖਾਣੀ ਥੋੜੀ ਆ।
ਠੀਕ ਆ, ਵਾਹੀ ਰਹਿ ਗਿਆ।
ਹਾਂ ਬਸ ਹੋ ਗਿਆ।
ਜ਼ਿੰਦਗੀ ਭਰ ਜੋਰ ਨਹੀਂ ਤੇ ਅਸੀਂ ਮਸ਼ੀਨਰੀ ਨੂੰ ਬਹੁਤਾ ਲੋਡ ਨਹੀਂ ਕਰਨ ਦਿੰਦੇ, ਸਮਝ ਗਿਆ?
ਉਹਨਾਂ ਕੇ ਕੰਮ ਦੰਨੇ ਵੀ ਇੰਨਾ ਕਰਨਾ ਤਾਂ
ਉਹਨਾਂ ਕੇ ਬਾਅਦ ਖੁਰਾਕ ਦੇਣੀ ਵੀ ਇੰਨਾ ਦਾ ਕੰਮ ਕਰਨਾ ਹੈ, ਆ ਕੇ ਫੇਰ ਖਾ ਲਾ।
ਗੰਨਾ ਭੱਜ ਗਈ ਕਿ ਚੱਲਦੀ ਆ?
ਸਾਰੇ ਰੋਜ਼ ਨਿੱਕੇ ਨੇ ਚੱਲਦੀ ਨਹੀਂ ਅੱਜ ਯਾਰ।
ਸਾਰਾ ਕੁ ਭੱਜ ਗਿਆ।
ਹੁਣ ਨਹੀਂ ਆਉਂਦੀ ਹਨੇਰੀ ਕਰਕੇ ਕੱਲ ਨੂੰ।
ਹਨੇਰੀ ਆ ਗਈ, ਹੁਣ ਤਾਂ ਖਤਮ ਆ ਕਹਾਣੀ। ਹੁਣ ਤਾਂ
ਉਰੇ ਵੀ ਅੱਜ ਪੰਜੇ ਚੱਲੀ ਆ।
ਬਾਉ ਵੀ ਮਦਦ ਤੋਂ ਤਿੰਨੇ ਰਹਿ ਜਾਣੀ, ਉਹ ਤਾਂ ਆ ਜਾਣੀ,
ਘਰ ਵਾਲੀ ਵੀ ਨਹੀਂ ਆਉਂਦੀ ਹੁਣ ਤਾਂ ਮੈਨੂੰ ਲੱਗਦਾ।
ਘਰ ਵਾਲੀ ਤਾਂ ਸ਼ਾਇਦ ਆ ਜਾਵੇ
ਕਿਆ ਪਤਾ
ਉਹਨੇ ਆ ਜਾਣਾ।
ਇੱਥੇ ਦੇ ਕੱਟ ਕੇ, ਬਾਕੀ
ਹਵਾ ਜਾਂ ਹਵਾ ਉੱਧਰ ਜਦੀ ਜਦੇ ਲਾਈਟ
ਹਵਾ ਤਾਂ ਇੱਧਰ ਇੱਧਰ ਕਿਉਂ ਚੱਲੀ ਲੱਗਦੀ ਮੈਨੂੰ। ਹਾਂ, ਉਧਰ ਜ਼ਿਆਦਾ।
ਇੱਧਰ ਇਹ ਹਵਾ ਜ਼ਿਆਦਾ ਸਾਲੀ।
ਹਾਂ ਐ ਤੇ ਜਿੰਨੀ ਖਾਸੀ ਨੇਰੀ ਉੱਠੀ ਵੀ ਤੀ
ਬੱਦਲ ਤਾਂ ਬਹੁਤ ਆ ਗਿਆ, ਉਹ ਪੈ ਜਾਏ ਬਸ।
ਹਾਂ, ਇੱਧਰ ਨੂੰ ਘੱਟ ਆ ਜਾਂਦੇ ਨੇਰੀ।
ਜਦੇ ਲਾਈਟ ਚਲੀ ਗਈ ਬਸ।
ਮਾਰ ਲਾਈਟ ਜੀ ਬਾਈ ਉੱਪਰ ਤੇ ਕੋਈ ਸਿੱਟਦੇ ਹਾਂ।
ਲਾਈਟ ਨਾ ਮਾਰੇ ਹੁਣ ਤਾਂ ਮੀਂਹ ਪਾ ਦੇਵੇ।
ਹਾਂ,
ਪੈ ਲਾਈਟ ਮਾਰੂ ਤਾਂ ਹੀ ਮੀਂਹ ਆਊਗਾ।
ਉਹ ਭਈ ਇਹ ਕਹਿੰਦੇ ਅਸੀਂ ਤਾਂ ਕਹਿੰਦੇ 1 ਕਿਲੋ ਲੱਡੂਆਂ ਦਾ ਡੱਬਾ ਚੜਾ ਕੇ ਆਉਂਗੇ, ਕਹਿੰਦੇ ਰੱਬ ਮੀਂਹ ਨਾ ਪਾਵੇ, ਕਹਿੰਦੇ ਸਾਡਾ ਕੰਮ ਚੱਲੀ ਜਾਊਗਾ।
ਇਹ ਕਹਿੰਦੇ ਕਾਹਦੇ ਮਰਨੇ ਵਾਲੇ ਉਹ ਸਾਲੇ ਜੀਭ ਨਿਕਲੀ ਪਈ ਬਾਹਰ ਨੂੰ, ਜੀਭ ਨਿਕਲੀ ਪਈ ਬਹੁਤ ਔਖਾ ਹੈ।
ਹਾਂ, ਉਹੀ ਗੱਲ ਆ।
ਇਹਨਾਂ ਦਾ ਕੰਮ ਮੀਂਹ ਚੱਲੂਗਾ ਜ਼ਿਆਦਾ, ਮੀਂਹ ਪਊਗਾ ਕੰਮ ਤਾਂ ਚੱਲਣਾ ਹੁੰਦਾ।
ਹਾਂ ਇਹਨਾਂ ਦਾ ਐਵੇਂ ਸਾਡੀ ਜਾਨ ਖਾਣੀ ਇਹਨੇ ਦੇਖ ਲੈ ਕੱਦੂ ਕਰੀ ਜਾਣਾ,
ਹਾਂ, ਚੱਲ ਵੀ ਆ ਜਾ, ਚੱਲ
ਹਰੇਕ ਨੇ ਪੈ ਜਾਣਾ ਮਗਰ।
ਦੇਖ ਲੈ ਰੂਟਾ ਵੀਟਰ ਲੈ ਕੇ ਫਿਰ ਲੈਣਾ ਆਪਣਾ।
ਵੀ ਆ ਜਾ।
ਉਹ ਕੰਮ ਤਾਂ ਕਰਨਾ ਹੀ ਆ ਨਾ, ਛੇਤੀ ਹੋ ਜਾਊਗਾ ਉਹਨਾਂ।
ਆਹੋ
ਇਹ ਵੰਡ ਹੋ ਜਾਣਾ ਨਾ ਕੰਮ।
ਹੁਣ ਉਹ ਜਾਣਾ ਹੋਣਾ ਰਣਜੀਤ ਸਿੰਘ ਹੈ ਤਾਂ ਉੱਧਰ ਰਹਿੰਦਾ ਹੁੰਦਾ ਜੀ।
ਮਾਰਿਆ ਆ
ਆ ਉਧਰ ਹੀ ਜਾਣਾ।
ਵਧੀਆ ਨਿਕਲ ਜੂਗੇ ਅੱਜ ਆ ਜਿਹੜੇ ਹੈਗੇ ਆ। ਕੱਲ੍ਹ ਨੂੰ ਫੇਰ ਪਾਣੀ ਛੱਡਣਾ ਸੀ ਗਾਂ ਉੱਧਰ ਵਾਹ ਕੇ ਮੰਡ 'ਚ।
ਕਿੱਧਰ? ਉੱਥੇ ਤਾਂ ਨਹੀਂ ਜਨਰੇਟਰ ਲਾਉਣਾ?
ਉਹ ਪੱਲ ਵੈਸੇ ਨਾ, ਉਹ ਜਿਹੜਾ ਉਹ ਪਰਾਂ ਜਾਮਣ ਵਾਲੀ ਜਿਹੜੀ ਨਿੰਮਾ ਜਿਹੀ ਵਾਲੀ ਸੀ, ਉਹ ਪਟਾਤੀਆਂ ਦੀਆਂ
ਨਾ ਨਾ ਉੱਥੇ ਤੋਂ ਪਾਣੀ ਬਹੁਤ ਉਹ ਤਾਂ ਲਾਤੀ ਗਾਂ ਵਾਲੀ ਤਾਂ ਕਿਹੜੀਆਂ ਹਾਂ
ਉਹੀ ਉਹੀ
ਪਪੂਲਰ ਜਿਹੇ ਜੇ ਖੜੇ।
ਉਹ ਪਟਾਤੇ ਹੋਰ ਉੱਥੇ ਪਾਣੀ ਛੱਡਣਾ ਕੱਲ੍ਹ ਨੂੰ ਦੇਖਦੇ ਆ।
ਉਹੀ
ਹਾਂ, ਕਿੰਨੇ ਦੇ ਵਿਕੇ ਫਿਰ ਉਹ?
ਉਹ ਵਿਕਿਆ ਭਾਈ ਮੈਨੂੰ ਲੱਗਦੀ ਲੈ 20 18 ਦੇ
20 ਬੂਝ 18 ਦੇ,
13 12 13 ਦੇ ਵਿਕੇ ਮੈਂ ਨਾ,
ਕਿੱਥੇ?
16 ਦੇ।
ਨਾ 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 ਉਹ
13,000 ਦੇ ਵਿਕੇ ਮੈਨੂੰ ਲੱਗਦਾ,
ਆ 16,000 ਕਹਿ ਰਹਾ ਮੈਂ, ਆ 16 ਕਹਿ
13,000 ਦੇ 16
13,000 ਦੇ।
ਰਹਾ, ਆ 16 ਕਹਿ ਰਿਹਾ ਵੀ 16 ਕਤੇ ਤੇਰੇ ਹੈਗੇ ਆ।
ਮੰਗਦੇ ਤੇ 13 ਕੋ ਖੜ ਗਈ ਸੂਈ। ਉਹ ਬੂਟੇ ਦੇ ਮੋਟੇ ਡਰਦੇ ਤੇ ਵੀ ਕਿਤੇ ਖਾਲੀ ਨਾ ਨਿਕਲਿਆ ਆਵੇ।
ਹਾਂ ਆਹੋ, ਇਹ ਵੀ ਹੈ ਜਿਹੜੇ ਪੁਰਾਣੇ
ਹੋਰ ਫੇਰ ਉਹਦੀ ਲਵਾਈ ਨਹੀਂ ਤੀ ਬੂਟੇ ਦੀ, ਸਾਡੇ ਝਾਂਗ ਕਰ ਜਾਈ ਤੇ
ਉਹ ਫੇਰ ਵੀ ਸਾਲਾ ਮਹਿੰਗਾ ਹੁਣ ਬਥੇਰਾ ਕੁੜੀ ਚੋਦ ਦਾ।
ਹੈ ਤਾਂ ਮਹਿੰਗਾ ਸਾਡੇ ਸਾਲੇ ਸਸਤੇ ਹੀ ਆ, ਸਾਡੇ ਭਾਅ ਦਾ ਰੇਟ ਨਹੀਂ ਲਾਉਂਦਾ ਕੋਈ ਹੈ ਕਿ ਨਹੀਂ?
ਆਹ ਜਾ ਇਹਨਾਂ ਨੇ ਲੈਣਾ ਬੱਗੀ ਗੱਲ।
ਉਹ
ਆਹੋ, ਇਹ ਤਾਂ ਹੈ।
ਹਾਂ ਹੋਰ ਸਾਡੇ ਤਾਂ ਉਦੋਂ ਭਾਵੇਂ ਮਹਿੰਗੇ ਹੋਊਗੇ ਜਿੱਦਾਂ ਸਾਡੇ ਵਿਕ ਗਏ।
100 ਵੀ ਕੇ 4 ਸਾਲ ਗਏ 5।
ਸਾਡੇ ਪਾਸ ਉਦੋਂ ਮਹਿੰਗੇ ਆ,
ਹਾਂ
ਹਾਂ
ਨਹੀਂ ਤਾਂ ਉਹੀ 1000 ਰੁਪਏ ਕੁਇੰਟਲ ਆ।
ਖੜ ਜਾ ਹੋਰ ਮਹੀਨਾ ਡੇਢ ਮਹੀਨਾ ਆ ਜਾਣੀ ਆ ਹੁਣ ਬਰਸਾਤ ਜੀ ਵਿੱਚ ਨੱਠ ਨੱਠ ਕੇ ਪੈਣਾ।
ਹਾਂ ਇਹ ਵਿਕ ਗਏ। ਨਹੀਂ ਨਹੀਂ ਭਾਈ ਹੁਣ ਬਰਸਾਤ ਮਾ ਵਟਾਉਂਗੇ।
ਹਾਂ,
ਬਰਸਾਤ ਹੁਣ ਹਲੇ ਕਾਹਲੀ ਨਾ ਕਰੀ।
ਉਹ ਕਿੱਥੇ ਹੁਣ ਤਾਂ ਸੁੱਕਦਾ ਬਹੁਤ ਆ, ਹੁਣ ਇਹ ਵੀ ਨਹੀਂ ਬਿਮਾਰੀ ਵੀ ਨਹੀਂ ਹੱਥ ਪਾਉਂਦਾ।
ਤੁਸੀਂ ਆਪੇ ਮੈਂ ਤੈਨੂੰ ਕਹਿੰਦਾ ਵੀ ਮੈਂ ਉਹੀ ਕਹਿੰਦਾ ਵੀ ਘਾਟੇ ਵੀ ਜਾਊਂਗਾ ਤੂੰ ਹੁਣ
ਹੋਰ
ਘਾਟੇ 'ਚ ਗਿਆ ਯਾਰ।
ਆਰੇ ਨਾ, 2 ਮਹੀਨੇ ਰੁਕ ਜਾ।
ਜੇ ਅੱਜ ਮਾਲ ਵੱਢ ਲਿਆ, ਜੇ ਤਾਂ ਤੂੰ ਸ਼ਾਮ ਨੂੰ ਲੈ ਕੇ ਆ ਤਾਂ ਠੀਕ ਆ, ਜੇ ਇੱਕ ਦੋ ਹਾੜੀ ਹੋਰ ਕੱਲ ਦੀ ਲੰਘ ਗਈ ਸ਼ਾਮ ਨੂੰ ਲੈ ਕੇ ਜਾਊਂਗਾ।
ਜੇ ਲੈ ਗਿਆ ਤਾਂ ਠੀਕ ਹੈ। ਐ ਚਾਬੀ ਫਸਾ ਦੇ ਵਿੱਚ, ਚਾਹੇ ਉਹਦੇ ਤੇੜ ਏਡੀ ਪੈਂਦੀ ਹੈ
ਹੁਣ ਵੜਦੇ ਨਹੀਂ, ਦੇਖ ਲਈ ਤੂੰ ਕਿਤੇ ਉਹ ਵੱਟਣ ਲੱਗੇ ਹੋਏ ਆ।
ਗਰਮੀ ਜ਼ਿਆਦਾ,
ਜਦੇ ਬਾਈ ਤਾਂ ਤੇੜ ਪੈ ਜਾਂਦੀ ਐ, ਚਾਹੇ ਚਾਬੀ ਫਸਾ ਦੇ ਵਿੱਚ ਇੰਨਾ ਸੁੱਕਦਾ ਨਹੀਂ ਰਹਿਣਾ ਉਹਨੇ, ਪਾਣੀ ਨਾਲ ਰੱਜਿਆ ਪਿਆ, ਵਿੱਚ ਤੇ ਪਾਣੀ ਸਿੰਮਣਾ ਉਹਦੇ।
ਪਲਾਈ ਨਹੀਂ ਲੋਟ ਆਉਂਦੀ ਫਿਰ।
ਹਾਂ, ਇਹ ਤਾਂ ਫਰਕ ਤਾਂ ਹੈ ਉਹ ਯਾਰ।
ਹੋਰ ਵਜਨ ਤੋੜ ਦਿੰਦਾ ਹੈ।
ਆ ਗਿਆ ਆ ਗਿਆ।
20 ਦਿਨ ਦਾ ਹੈ, ਮੀਂਹ ਪੈ ਗਿਆ ਬਸ।
ਦੇਖ ਕੇ ਜਾਵੇ ਉਦੋਂ ਤਾਂ ਹੁਣ ਮੈਂ ਦੇਖ ਕੇ ਜਾਵੇ।
ਆ ਗਿਆ ਆ ਗਿਆ। ਹਲੇ ਥੋੜਾ ਜਿਹਾ ਔਖੀ ਬੋਰਡ ਮਾਰਦਾ ਵਾ, ਆਊਗਾ ਉੱਪਰ।
ਜੇ ਮਾਰ ਦੇ ਬੋਰਡ 15 ਕੁ ਮਿੰਟ ਲਾ
ਹੌਲੀ ਜਿਹੀ ਬੋਰਡ ਮਾਰਦਾ ਹਲੇ।
ਹਾਲੇ ਸੁੱਕੀ ਦੀ ਵੋਟ ਮਾਰਦਾ ਹੈ ਨੀ।
10 15 ਕੁ ਮਿੰਟ
ਕੀ ਹਲੇ
ਹਾਂ,
ਜੇ ਹੁਣ ਬੋਰਡ ਮਾਰ ਦੇਣਾ ਪੈ ਜਾਵੇ। ਕੱਲ ਨੂੰ ਗੰਨਿਆਂ ਦਾ ਰੰਗ ਦੇਖੀ, ਸਭ ਫਸਲਾਂ ਦਾ ਕਿਆ
ਫਸਲਾਂ
ਸਾਰੇ ਦਾ ਹੀ, ਸਾਰੇ ਦਾ ਹੀ ਰੰਗ ਆ।
ਚੀਜ਼ ਬਣ ਜਾਣੀ ਹੈ। ਹੋਰ
ਬੰਦਿਆਂ ਦਾ ਵੀ
ਆਪਣਾ ਵੀ ਦੇਖ ਲਈਏ, ਆਪਣਾ ਕਿਆ
ਬੰਦਿਆਂ ਦਾ ਰੰਗ ਬਦਲ ਜਾਣਾ ਗੰਨੇ ਇੱਕ ਪਾਸੇ ਰਿਹਾ।
ਆਪਣਾ ਹੀ ਬਦਲ ਬੰਦੇ ਦਾ ਬਦਲ
ਆਪਣਾ ਤਾਂ ਬਦਲ ਨਹੀਂ, ਆਪਣੇ ਥੋੜੇ ਦੇਖ ਤਾਂ ਕਹੇ ਪੱਕੇ ਰੰਗ ਹੋ ਗਏ ਧੁੱਪਾਂ 'ਚ
ਤੇ ਕਹੇ ਜੇ ਤਾਂ ਰੰਗ ਹੋਏ ਪਏ ਆ ਵਿੱਚ ਆ ਫੂਕਦੀ ਆ ਅੱਗ।
ਇਹ ਤਾਂ ਨਹੀਂ ਸਾਫ਼ ਹੋਣਾ ਕਿ ਚੱਲ ਉਹ ਖੁਸ਼ੀ ਆਣੀ ਤੇ ਚਿਹਰੇ ਪਰ।
ਫੂਕਦੀ ਆ। ਹਾਂ
ਬਸ ਖੁਸ਼ੀ ਆ ਗਈ, ਇੰਨੇ ਚ ਖੂਨ ਪਾਈਆ ਵੱਧ ਗਏ ਉਹਦੇ ਗਾਣੇ।
ਪੈਣਾ ਚਾਹੀਦਾ ਬਾਈ, ਪੈਣਾ ਚਾਹੀਦਾ ਹੁਣ ਤਾਂ।
ਉਹਦਾ ਸਰੀਰ ਚੋਂ ਖੂਨੇ ਚੂਸਦੀ ਹੈ ਧੁੱਪਾਂ।
ਨਾ ਦੇਖ ਲੈ ਰੰਗ ਦੇਖਣਾ।
ਇਹਦਾ ਹੇਮਕੁੰਟ ਸਾਹਿਬ ਵਾਲੇ, ਇਹ ਝੂਠ ਆ।
ਗਰਮੀ ਹੋ ਵੀ ਤਾਂ
ਨਹੀਂ, ਹੇਮਕੁੰਟ ਸਾਹਿਬ ਵਾਲੇ ਇਹ ਤਾਂ
ਨਹੀਂ ਸਾਲੇ ਬਹੁਤ ਧੁੱਪ ਹੈ ਆ ਨਾ, ਚਮੜੀ ਫੂਕਦੀ ਆ ਹੁਣ।
ਧੁੱਪਾਂ ਬਹੁਤ ਆ।
ਤੂੰ ਦੁਪਹਿਰੇ ਨੂੰ ਮੋਟਰਸਾਈਕਲ ਆਂਦਾ ਇਹਦੇ ਪਰ ਜੇ ਸੜਕ ਪਰ ਪੈਰਾਂ ਨੂੰ ਆਏ ਆ ਵੀ ਜਿਹੜਾ ਸਾਲੇ ਧੂਣੀ ਪਤਾ ਬੰਦੇ ਆ,
ਲੂਜ਼ ਕੇ ਚੜਦੀ ਆ।
ਊਂ ਵੀ ਬੰਦਾ 2 ਲੀਟਰ ਪਾਣੀ
ਇੰਨੀ ਲੋ
ਨਹੀਂ ਕਈ ਵਾਰੀ ਨਾ ਜੇ
ਪੀਂਦਾ।
ਚੱਲਦੀ ਆ।
ਮੋਟਰਸਾਈਕਲ ਜਾਣਾ ਐ ਠੰਡ ਲੱਗਦੀ ਇੱਕ ਵਾਰੀ।
ਕਾਂਬਾ ਚੜਾਉਂਦਾ।
ਹੋਰ
ਇੰਨੀ ਗਰਮੀ ਹੁੰਦੀ। ਕੱਲ ਗੱਗਾ ਗਿਆ, ਪੁੱਛ ਲੈ ਇਹਨੂੰ।
ਮੈਂ ਤਾਂ ਹੌਲੀ ਹੌਲੀ 20 30 ਸਪੀਡ 'ਤੇ ਗਿਆ।
ਗੱਗਾ ਕਹਿੰਦਾ ਮੈਂ ਲੂਜ਼ ਕੇ ਰੱਖਦਾ ਦੁਪਹਿਰੇ ਚ।
ਬਹੁਤ ਗਰਮੀ ਦੀ ਬਾਈ। ਇਹ ਇੱਕਣ ਭਈਆਂ ਨੂੰ ਛੱਡਣ ਗਿਆ ਮੈਂ ਤੇ ਰੋਟੀ ਲੈ ਕੇ ਗਿਆ, ਪੈਰ ਫੂਕਦੇ ਤੇ ਆ ਵੀ ਪਾਣੀ ਨਹੀਂ।
ਨਾ ਨਾ ਤਾਂ ਉਹੀ ਆ।
ਆਹ ਨੱਕਾ ਵਿਚਾਲੇ ਕਹਦੇ ਬਣਾਇਆ ਤੁਸੀਂ ਆਹ?
ਵਿਚਾਲੇ ਨੂੰ ਆਏ
ਚੱਲ ਉਹਦੇ ਬਾਅਦ ਤਗੜੇ ਹੋਏ। ਠੀਕ।
ਕਰਾਂਗੇ ਪਰਲੇ ਪਾਸੇ।
ਆਹ ਤੂੰ ਆ ਪੰਮੇ, ਆਹ ਵੀ ਤੂੰ ਆ ਗਿਆ ਇੱਧਰ ਹੈ ਪਤਾ ਨਹੀਂ ਨਾਲੇ ਹੋ ਗਿਆ ਤਾਂ।
ਆਹੋ ਆਪਾਂ
ਇੱਧਰ ਇੱਧਰ ਬਾਬਾ ਆ ਗਿਆ, ਉੱਧਰ ਹੋ ਗਿਆ, ਏਦਾਂ ਹੀ ਹੈ।
ਹੋ ਗਿਆ, ਆਹ ਹੋ ਗਿਆ, ਇੱਧਰ ਹੋ ਗਿਆ।
ਉਹ ਤੱਕ ਮੈਂ ਹੀ ਆ।
ਅੱਛਾ,
ਆਹ ਸੜਕ ਤੇ
ਉਹ ਤੇ ਤੇਰਾ ਉਹ ਵੀ ਤੂੰ ਹੈ।
ਉਹ ਵੀ ਮੇਰਾ ਹੀ ਆ।
ਆ ਕਿਹਦੇ ਹੋ ਰਿਹਾ ਹੁਣ ਇਹ ਵੀ ਦੱਸੋ।
ਇਹ ਤਾਂ ਸਿੱਧੇ ਹੋ ਗਿਆ ਤਾਂ ਹੀ ਵੱਟਾ ਤਾਂ
ਸਿੱਧੀ ਬਾਤ ਹੈ ਬਸ ਇੱਧਰ
ਅਲੇ ਦੇ ਤੇਰੇ ਹੋ ਰਿਹਾ,
ਨਾ ਬਾਈ ਦੇ ਮੇਰੇ ਉਧਰੇ ਦਾ
ਬਾਈ ਦੇ ਹੋ ਰਿਹਾ।
ਉਹ ਦੱਲੀ ਦੀ ਮੋਟਰ ਆ ਗਈ ਸਾਹਮਣੇ।
ਗਾਂ ਦਿੱਲੀ ਆ ਗਿਆ।
ਪਾਇਆ ਬਾਈ ਇਹਦਾ ਉੱਥੇ ਪਹੁੰਚ ਗਿਆ, ਖਤਮ ਮੇਲਾ ਤੇ ਗਾਣੀ ਮੈਨੂੰ ਵੀ।
ਹਾਂ, ਖਤਮ ਹੈ, ਹੋਰ ਖਤਮ
ਹੋ
ਗੱਲਾਂ 'ਚ ਲੰਘ ਗਿਆ।
ਕਿਵੇਂ ਕਹਿੰਦਾ ਜਿਹੜੇ
ਹੋਰ ਕਿਆ, ਉਹ ਚਲੇ ਗਿਆ ਲੈ।
ਇਹ ਗੱਲਾਂ ਗੱਲਾਂ 'ਚ ਲੰਘ ਗਿਆ ਇਹ।
ਗਰਜਦੇ ਆ ਉਹ ਵਰਸਦੇ ਨਹੀਂ ਹੈ, ਉਹ ਕੰਮ ਹੈ।
ਨਹੀਂ ਹੈਗੇ ਆ।
ਗਰਜਿਆ ਵੀ ਨਹੀਂ ਜਾਂਦਾ ਸਾਲਾ ਇਹ ਤਾਂ, ਉਹ ਹੌਲੀ ਗੱਜਦਾ ਤਾਂ
ਗਰਜਦਾ ਤਾਂ ਹੈਗਾ ਤਾਂ।
ਇਹਦਾ ਨਾ ਇੱਕ ਇੱਕ ਕਿਣੀ ਸਿੱਟ ਕੇ ਦਿਖਾਉਂਦਾ ਵੀ ਮਾੜਾ ਤੜਫਾਉਂਦਾ ਹੈ, ਤੜਫਾਉਂਦਾ ਹੈ ਮਾੜਾ ਜਿਹਾ।
ਹਾਂ, ਸਾਲੇ ਦਾ ਆਹ ਪੈਣਾ ਜਾਂ ਇੱਧਰ ਤੇ ਆਉਣਾ ਭੈਣੀ ਕਿੱਲੀ ਤੇ ਕਹਿਣਾ ਪੈਣਾ ਇੱਧਰ ਤਾਂ ਮਰਜੀ ਆ ਜਾਵੇ ਇਹਨੇ ਪੈਣਾ।
ਨਾ ਹੁਣ ਤਾਂ ਆ ਗਿਆ, ਦੇਖ ਘੁੰਮ ਗਿਆ ਸਾਰੇ ਪਾਸੇ, ਚਲੇ ਗਿਆ, ਦੇਖ ਇੱਧਰ ਚਲੇ ਗਿਆ।
ਨਹੀਂ ਨਹੀਂ, ਆਇਆ ਹੋਇਆ ਨਹੀਂ ਹੈਗਾ ਜੇ। ਨਹੀਂ ਨਹੀਂ,
ਬਸ 10-15 ਮਿੰਟ ਲਾ ਦੇਵੇ, ਇੰਨੇ ਚ ਨਹੀਂ ਯਾਰ।
ਬਹੁਤ ਹੈ, 45 ਜਾ ਦੇਵੇ ਬਸ ਹਾਲੇ, ਫਿਰ ਦੋ ਤਿੰਨ ਦਿਨ ਨੂੰ ਪਾ ਦੇਵੇ।
ਬਸ ਨਾ ਵੀ ਬਾਵੇ ਫਿਰ ਤਾਂ ਹਫਤਾ ਲੰਘ ਜਾਣਾ। ਗੰਨਿਆਂ ਦਾ ਹਫਤਾ ਲੰਘ ਜਾਣਾ।
ਗੰਨੇ ਗੁੰਨਿਆਂ ਦਾ ਹੀ ਹੈ, ਗੰਨਿਆਂ ਦਾ ਹੀ ਹੈ, ਚਰੀਆਂ ਦਾ।
ਹਫਤਾ ਹਫਤਾ ਤਾਂ ਹੀ ਲੰਘਣਾ, ਜੇ 5 ਮਿੰਟ ਪਿਆ ਅੱਗ ਪੂਰੀ ਪੈਣੀ ਫਿਰ।
ਗੰਨੇ ਦੇ
ਤੁਸੀਂ ਕੱਲ ਨੂੰ ਬਾਹਰ ਨਿਕਲਣੀ ਆ।
ਜਿਹੜੇ ਗੰਨੇ ਜਿਹੜੇ
ਹਾਂ,
ਅੱਗੇ ਸਵੇਰੇ ਹੀ ਕੰਮ ਹੁੰਦਾ, ਸਵੇਰੇ ਕੰਮ ਫੇਰ ਨਹੀਂ ਹੁੰਦਾ ਹੈਗਾ।
ਬਾਹਰ ਵੀ ਨਿਕਲ ਦੇਣਾ ਇਹਨੇ,
ਚਰੀ ਚੁਰੀ ਨੂੰ ਚੱਲਦੀ ਉਹ
ਉੱਥੇ ਯਾਰ ਬੱਤੀਆਂ ਬਣੀਆਂ ਪਈਆਂ ਨਾ, ਗੰਨੇ ਨੇ ਪਾਣੀ ਛੱਡਿਆ ਹੋਇਆ ਸੁੱਖੇ ਨੇ ਮੰਡ ਵਾਲੇ ਨੇ, ਗੰਨੇ ਦੇ ਬੱਤੀਆਂ ਬਣੀਆਂ ਹੋਈਆਂ ਦੁਪਹਿਰੇ।
ਪੜਦਾਈ ਜੀ ਇੰਨੀ ਕਰ ਦੇਣੀ।
ਹੁਣ ਧਾਨਾਂ ਨੂੰ ਪਾਣੀ ਛੱਡਿਆ ਪਤਾ ਉਹਨੇ, ਹੁਣ ਗੰਨੇ ਨੇ ਅਗਲਾ ਧਾਨਾਂ ਦਾ
ਕਰੇ ਗਿਆ ਯਾਰ ਉਹ ਦੇਖਾ ਉਹਦਾ
ਬੱਤੀ
ਪੂਰਾ ਕਰੇ, ਗੰਨੇ ਦਾ ਕਰੇ।
ਹੈਲੋ,
ਆਉਣਾ ਆ, ਗੰਨੇ ਦਾ ਪਾਣੀ ਲਿਆ ਵਾ, ਦੇਖ ਗੰਨਾ ਕਿਹੋ ਜਿਹਾ, ਇਹ ਵੀ ਨਹੀਂ ਗੰਨਾ ਮੂੰਹ ਲੱਗਦਾ ਹਲੇ।
ਉਹ ਦੇਖਾ ਪਰਮਜੀਤ ਦਾ ਗੰਨਾ, ਉਹ ਸੜਕ ਪਰ ਅੱਗ ਜੀ ਲੱਗੀ ਤੀ ਸਾਲੀ, ਗੰਨੇ ਦੇ ਵਿੱਚ ਨੂੰ ਇਹ ਲੰਘ ਰਹੀ, ਪੱਤੀ ਸੁੱਕੀ ਤੀ ਥੱਲੇ, ਫੂਕਦਾ ਗੰਨਾ ਉਹਦਾ।
ਆਹੋ, ਫਿਰ ਸਾਰੇ ਫੂਕ ਹੋ ਗਿਆ ਨਾ, ਖਾਸਾ ਫੂਕ ਹੋ ਗਿਆ, ਅੱਧਾ
ਮੈਂ ਕਹਿੰਦਾ 3-4 ਵਿੱਘੇ ਜਗ੍ਹਾ ਫੂਕਤੀ।
ਉਹ ਅੱਜ ਤਾਂ ਬਹੁਤ ਫਰਕ ਪਿਆ ਵਾ, ਤਾਂ ਜਮੇ ਸੁੱਕ ਗਿਆ ਉਹ ਗੰਨਾ।
ਅੱਧਾ ਕਿੱਲੇ ਦੇ ਗੇੜ ਚ ਫੂਕ ਹੋ ਗਿਆ।
ਕੱਲ ਤਾਂ ਫੇਰ ਦਿਖਦਾ ਤਾ।
ਅੱਧੇ ਕਿੱਲੇ ਦੇ ਗੇੜ ਚ ਫੂਕ ਹੋ ਗਿਆ।
ਹੋਰ
ਇਹਨੂੰ ਕਹ ਇੱਧਰ ਨੂੰ ਲੰਘ ਜਾ।
ਮੈਂ ਗੰਨਾ ਤਾਂ ਫੇਰ ਫੁੱਕ ਹੋਣਾ।
ਤੈਨੂੰ ਲੱਖ ਨਹੀਂ ਹੋਣਾ।
ਉੱਧਰ ਮੋਟਰਸਾਈਕਲ ਉਹ ਖੜੇ ਆ,
10 ਤਾਂ ਮੋਟਰਸਾਈਕਲ ਖੜੇ ਮੂਹਰੇ।
ਜਾਂ ਭਾਈ ਇਹ
ਆ ਬਈ ਉਹਨੇ ਕਰ ਦੇਣਾ
ਬੰਦ ਕਰਤਾ ਉਹਨੇ ਤੇ ਆਉਣਾ।
ਉਹਨੇ ਵੀ ਹਾਜ਼ਰ ਹੋਣਾ ਉਰੇ।
ਭਾਈ ਸਾਲਾ ਹੈ ਔਖਾ ਹੈ, ਮੀਂਹ ਬਗੈਰ ਬਹੁਤ ਔਖਾ ਹੈ।
ਬਹੁਤ ਜ਼ਿਆਦਾ। ਇਹਨੂੰ
ਲੈ ਇਹ ਭਾਈ,
ਮੈਨੂੰ ਕਹਿੰਦਾ ਵਧੀਆ ਵੱਜ ਗਿਆ। ਮੈਂ ਭਾਈ ਕੱਲ੍ਹ ਨੂੰ ਪਤਾ ਲੱਗੂਗਾ ਹੁਣ ਜਾਂ ਪਾਣੀ ਛੱਡੂਗਾ।
ਇਹ ਬਿਆਨ ਦੂਏ ਤਰ੍ਹਾਂ ਹੀ ਦਿੰਦਾ, ਚੈੱਕ ਕਰਕੇ ਦਿੰਦਾ।
ਉਹਨਾਂ ਨਹੀਂ ਵੈਸੇ ਅੱਜ ਨਾ ਆ ਗਿਆ ਬੱਦਰਾ।
ਹਾਂ,
ਜਾ ਬਸ ਆਈ ਹੋਊਗਾ।
ਪੱਧਰਾ ਕੋਈ ਨੀ, ਮੈਂ ਕਹੀ ਲੈ ਕੇ ਵਿੱਚ ਲਾਉਣੇ ਜਿੱਥੇ ਉੱਚਾ ਨੀਵਾਂ ਹੋਇਆ, ਕਿਉਂਕਿ ਮੈਂ ਵੀ ਇੱਕਣੀ ਧਾਨ ਲਾਉਣੇ ਆ।
ਕਿਤੇ ਵੀ ਨਹੀਂ ਹੋਣੇ, ਕਿਤੇ ਵੀ ਨਹੀਂ, ਇੰਨੇ ਨਾਲ ਪਾਣੀ ਖੜੂਗਾ।
ਹੈਂ, ਨਾ ਨਾ ਲੈਵਲ ਆ,
ਇਹ ਤਾਂ ਬੰਦੇ ਦੇ ਹੱਥ ਮਾ ਥੋੜਾ, ਉਹਦੇ ਹੱਥ ਮਾ ਹੁਣ ਸਾਰਾ ਕੁਝ।
ਮੰਡੇ 'ਚ ਪੁੱਛ ਬਾਪੂ ਨੂੰ, ਉਹਦੇ ਹੱਥ 'ਚ ਅਸੀਂ ਤਾਂ ਘਮਾਉਣੇ ਵਾਲੇ ਉੱਪਰ,
ਨਾ ਅਸੀਂ ਤਾਂ ਟਰੈਕਟਰ ਘੁਮਾਉਂਦੇ ਗਏ,
ਇਹਦਾ ਟਰੈਕਟਰ ਘਮਾਉਣੇ ਵਾਲੇ ਆ ਬਸ।
ਉਹਨੂੰ ਵੀ ਕਮਾਂਡ ਬੰਦੇ ਨੇ ਹੀ ਦੇਣੀ ਆ,
ਅਸੀਂ ਤਾਂ ਗੇੜਾ ਦੇਣ ਵਾਲੇ ਵੀ ਇੱਧਰ ਤੇ ਆਏ ਵਾ ਗਾਹਾਂ ਦਾ ਭਾਈ।
ਉਹਦੇ ਪਰ ਆਟੋ ਲਾਇਆ ਵਾ। ਹਾਂ
ਉਹਦੇ ਆਪੇ ਚੱਕਣੀ ਆਪੇ ਛੱਡਣੀ ਸੀ।
ਉਹਨੂੰ ਵੀ ਕਮਾਂਡ ਤਾਂ ਬੰਦੇ ਨੇ ਦੇਣੀ ਆ।
ਉਹਦੇ ਹੀ ਮਾਰੇ ਹੁਣ 10 ਮਿੰਟ ਦੇਖ ਲੈ ਮੀਂਹ ਕਿ ਨਹੀਂ ਨਹੀਂ
ਨਹੀਂ ਨਹੀਂ ਪੈਣਾ ਨਹੀਂ, ਇਹ ਹੁਣ ਨਹੀਂ ਜਾਣਾ
ਕਿਹਦੇ
ਹੈ।
ਉੱਥੇ। ਜੇ ਚਾਰ ਕਿੜੀਆਂ ਪੈ ਗਈਆਂ ਨੇ ਖੜ ਜਾਣਾ ਜਦੋਂ ਕੱਲ ਨੂੰ ਦਿਨ ਚ ਮਾਰ ਦੂੰਗੇ।
ਉਹੀ ਫਿਰ ਇਕੱਠਾ ਕਰੂਗਾ ਫੇਰ ਘੰਟਾ।
ਕੱਲ ਸਵੇਰੇ ਮਾਰਦੀ ਆਪਣੇ ਬਾਰੇ ਗੱਲ ਨੂੰ
ਕਿਹਦਾ?
ਉਹ ਕਰ ਲੈ ਇਕੱਠੇ ਆ।
ਹਾਂ, ਉਹ ਰੱਖਤਾ ਉਹਦੇ ਉੱਪਰ ਸਮਾਨ ਸਾਰਾ।
ਰਣਜੀਤ ਸਿੰਘ ਦਾ ਇੱਥੇ
ਹਾਂ ਹਾਂ ਉਧਰ ਦੇਖਦੇ ਆ, ਜੇ ਬਾਹਰ ਹੋਈ ਸਾਥ ਵੀ ਮਾਰੇ ਆਉਂਗੇ, ਨਹੀਂ ਫਿਰ
ਖੜਾ ਦੋ ਹਲੇ ਇੱਕ ਨਹੀਂ ਲਿਆ ਕੇ 10 ਮਿੰਟ ਲੱਗਣੇ ਉੱਥੇ, ਕਿੰਨਾ ਲੱਗਦਾ? ਅੱਧਾ ਘੰਟੇ ਦਾ ਕੰਮ ਹੈ।
ਮੀਂਹ ਤਾਂ ਨਹੀਂ ਪੈਣਾ ਹੈਗਾ, ਮੀਂਹ ਤਾਂ ਨਹੀਂ ਹਲੇ ਆਉਣਾ ਹੈਗਾ।
ਭਗਵਾਨ ਕੇ
ਉਹ ਰੱਬ ਦੇ ਰੰਗ ਦਾ ਕੋਈ ਪਤਾ ਨਹੀਂ।
ਨਹੀਂ ਮੀਂਹ ਤਾਂ
ਹਾਂ, ਮੀਂਹ ਤਾਂ ਲੰਘ ਜਾਣਾ
ਪਤਾ
ਪਊਗਾ ਅੱਜ ਯਾਰ,
ਇੱਕ ਨੇ।
ਕੁਛ ਨਹੀਂ ਬਾਈ ਇਹਦਾ।
ਆਏ ਚਾਰ ਕਣੀਆਂ ਪੈ ਗਈਆਂ, ਉਹਨੇ ਕਹਿਣਾ ਮੇਰਾ ਮਾਰ ਦਿੰਦੇ ਤੇ।
ਅੱਜ ਮੀਂਹ ਤਾਂ ਪੈਣੀ ਪੈਣਾ ਯਾਰ, ਜੋ ਮਰਜ਼ੀ ਹੋਵੇ।
ਆਹੋ, ਇਹ ਵੀ ਹੈ।
ਪਾਹੋ ਕਰੇਗਾ, ਜੇ ਮੀਂਹ ਪੈਣ ਲੱਗੇ ਫਿਰ ਵੱਜਣਾ ਨਹੀਂ।
ਤੇ ਖਾਲੀ ਮੁੜਨਾ
ਵੱਜ ਜਾਣਾ 10 ਮਿੰਟ ਬਾਅਦ ਉਹੀ ਹੋ ਜਾਣੀ ਫੇਰ ਫਾਲੇ ਫੇਰ ਕੇ।
ਨਹੀਂ,
ਨਹੀਂ ਉਹਨਾਂ ਚੱਲਣਾ ਹੈਗਾ
ਦੀਦਾ ਨਹੀਂ ਨਾ ਉੱਥੇ ਖੇਤ
ਅੱਜ ਤਾਂ ਨਹੀਂ ਹੁੰਦੀ, ਕੱਲ ਨੂੰ।
ਇਹ, ਪਰ ਮੀਂਹ ਨਾ ਪੈਣਾ ਹੈਗਾ।
ਚ ਗਿਆ ਹੋਇਆ।
ਆਉ ਵੀ ਉੱਪਰ ਨਾ ਪਵੇ ਬਸ।
ਕੱਲ ਨੂੰ ਧੁੱਪ ਜੀ ਲੱਗੇ ਤੇ ਫਿਰ ਹੋਊ।
ਸਿਸਟਮ ਜਬ ਜਾਣਾ ਪੈਂਦਾ ਇਹਦਾ।
ਉਹ ਜਿਹੜਾ ਗਰਦਨ ਜੀ ਹੈ।
ਅੱਧਾ ਘੰਟਾ ਤਾਂ ਭੋਲੂ ਫੜ ਕੇ ਖੜਾ ਰਿਹਾ ਸਿਰ ਤੱਕ ਨੂੰ,
ਉਹ ਕਰਦਰ ਜੀ ਦਾ ਹੀ ਬੋਲਣਾ
ਉਹੀ ਆ, ਉਹੀ ਸਾਨੂੰ
ਮੈਂ ਫੜ ਕੇ ਖੜਾ ਰਿਹਾ
ਵੀ ਸਾਡਾ ਬੋਲਿਆ ਕੁਛ
ਤੇਰਾ
ਭੋਲੂ ਜਾਂ ਨੇਰੀ ਆਈ ਫੜ ਕੇ ਖੜਾ ਰਿਹਾ।
ਤੂੰ ਇੱਧਰ ਵੀ ਪੁੱਛ ਲਾ, ਤੂੰ ਨੱਕੇ 'ਤੇ ਬੈਠਾ ਨਿਕਲਦਾ ਪਾਣੀ ਥੱਲੇ ਤਾਂ ਕਿ ਨਹੀਂ?
ਗਿਆ ਮੈਂ ਕੋਲ ਖੜ ਜਾ,
ਉਹੀ ਦੇਖਦਾ, ਇਹਨੂੰ ਪਤਾ ਯਕੀਨ ਹੈ ਪਾਣੀ ਤਾਂ ਆਉਣਾ ਨਹੀਂ ਏਡਾ ਤੇ।
ਬਲੈਡ ਲੂਟ
ਉੱਪਰ ਤੇ ਆਏ ਪਾਣੀ ਤਾਂ।
ਉੱਪਰ ਦੇ ਰੰਗ ਉਹੀ ਜਾਣੇ।
ਮੈਂ ਤਾਂ ਹੁਣ ਦੇਖਿਆ ਤੇ ਉੱਲੇ ਜਿਹਾ ਬੈਠਾ ਤਾ।
ਕਹਿੰਦਾ ਕੱਦੂ ਨਾ ਕਰੀ।
ਇੱਕਣੇ ਲਵਾ ਦੇਣੇ ਬਸ,
ਮੈਂ ਐਂ ਲਾ
ਹਾਂ ਤੂੰ ਸੁਹਾਗਾ ਵੀ ਨਾ ਮਾਰੀ,
ਇੱਕਣੇ ਲਵਾ ਦੇਣੇ ਤਾਂ ਕਹਿ ਤਾ ਕੁਛ ਨਹੀਂ ਕਰਨਾ, ਇੱਕਣੇ
ਲੋਕਾਂ ਕਹਿੰਦੇ ਮੰਨ
ਕੁਛ ਨਾ
ਲਵਾ ਦੇਣਾ,
ਕੁਛ ਨਾ ਕਰੋ ਜੀ, ਲਵਾ
ਮਾਰੀ, ਇੱਕ ਪਾਣੀ ਭਰ ਇੱਕ ਲਵਾਈ ਤਜਰਬਾ ਦੇਖਣ ਵਾਲੇ ਗਾਹ ਨੂੰ।
ਇੱਕਣੇ ਲਵਾ ਦੇਣਾ ਬਸ, ਇੱਕਣੇ ਲਵਾਉਣਾ ਤਾਂ ਕਹਿ ਤਾ।
ਤਜਰਬਾ ਵੀ ਅੱਗੇ ਕਰੇ ਆ, ਤਜਰਬੇ ਅੱਜ ਦੀ ਗੱਲ 10 ਸਾਲ ਪਹਿਲਾਂ ਕਰੇ ਆ।
10 ਸਾਲ ਪਹਿਲਾਂ ਟਰੈਕਟਰ ਨਹੀਂ ਦਿੰਦੇ ਗਏ।
ਜਾਂ ਟ੍ਰੇਨ ਤੇ ਚੱਲਦੇ ਟ੍ਰੇਨ ਚੱਲਦੇ ਹੀ ਤੇ ਜ਼ਿਆਦਾ।
ਹਾਂ ਜਦ ਵੀ ਤਾਂ
ਉਹ ਚੱਲਦੀ ਕਾਹਨੂੰ, ਉਹ ਪਾਈਪਲਾਈਨ ਦਵਾਈ ਤੀ ਮੈਂ, ਉਹ ਦੋ
ਉਹ ਗਾਂ ਗਾਂ ਬਾਈ ਕੱਦੂ ਵਾਲਾ ਕੰਮ ਖਤਮ ਹੋ ਜਾਣਾ, ਅਗਲੇ ਨੇ ਮਰਵਾ ਕੇ ਸਿੱਧੇ ਲਾਏ ਕਰ।
ਹਾਂ,
ਪਹਿਲੀ ਬਾਅਦ ਜਿਹੜਾ ਬਾਹਣ
ਮੈਂ ਕਿਆ ਕਰਿਆ, 2 ਕਿੱਲਿਆਂ 'ਚ ਪਾਈਪਲਾਈਨ ਗਈ ਜਿਆਦਾ ਆਹ
ਨਾ ਨਾ, ਇੱਕਣੇ ਲਵਾਉਣਾ ਬਈ।
ਹਾਂ ਹਾਂ,
ਹਾਂ ਇੱਕ ਲਵਾਈ ਨੂੰ
ਇੱਕਣੀ ਜਿਕਣਾ ਅੱਜ ਮੌਸਮ ਆ, ਲੇਜ਼ਰ ਕਰਾ ਕਰਕੇ ਹਟੇ ਅਸੀਂ।
ਉਹਨੇ ਸਿਮਰਨ ਨੇ 10 ਕਿੱਲੇ ਕਰਾਈ ਉਦਣ ਸਾਰੀ ਐ
ਮੈਂ ਕਿਹਾ ਵੀ ਲੇਜ਼ਰ ਕਰਾ ਕਰਕੇ ਵੀ ਇੱਕਣੀ ਉਹ ਕਰ ਦੂੰਗਾ, ਬਾਹ ਕੇ ਸੁਹਾਗਾ ਮਾਰ ਕੇ ਧਾਨ ਲਵਾਉਂਗਾ। ਲੇਜ਼ਰ ਕਰਾ ਕਰਕੇ ਹਟਿਆ ਤਾਂ ਬਾਗ ਤੇ ਐ ਜਿਹਨੂੰ ਜੂੰ ਮੀਂਹ ਪਿਆ, ਚੋਈ ਚੱਲ ਪਈ, ਬਾਹ ਦਿੱਤੇ ਤੇ ਬਸ ਪਾਣੀ ਆ ਗਿਆ, ਭਰ ਗਿਆ।
ਨਹੀਂ ਕਰਨਾ ਬਸ, ਕੱਲ ਹਾਂ, ਉਹੀ ਗੱਲ ਆ।
ਜਾਂ ਦੂਏ ਦਿਨ ਸੁੱਕਿਆ, ਤੀਏ ਦਿਨ ਫਿਰ ਇੱਕਣੀ ਲਵਾਤੇ, ਕੋਈ ਫਰਕ ਨਹੀਂ ਰਿਹਾ।
ਲੱਗ ਗਿਆ ਹੁਣ ਸਾਹਮਣੇ ਲੱਗ ਆ ਗਿਆ ਓਏ ਲੈ ਜਾ ਇਹਨੂੰ ਭਿਓਲਾ ਲਈ ਜਾ ਜਾ ਹੁਣ।
2-2.5 ਕਿੱਲੇ ਇੱਕਣੀ ਲਵਾਏ ਤੇ।
ਹੋਰ ਅਜੇ ਉੱਚੇ ਨੀਵੇਂ ਹੋਏ ਸਾਲੇ।
ਉਹਦਾ ਟੱਪ
ਧੋ ਹੋ ਲੈਂਦੇ, ਉਹ ਮਗਰਾੜ ਵਾਲਾ ਉਹਦੇ ਪਰ ਲਫਾਫਾ ਪਾ ਦੇਣਾ, ਹੋਰ ਕੀ ਇਹਦੇ ਧੋਣੇ ਨੂੰ।
ਦੇਖੀ ਹੁਣ
ਪਹਿਲਾਂ 20 ਤਾਂ ਮੋਟਰਸਾਈਕਲ ਪਾਸੇ ਕਰਦੇ, ਮੈਨੂੰ ਤਾਂ ਇਹ ਲੱਗੂਗਾ।
ਉਹ ਤਾਂ ਮੋਟਰਸਾਈਕਲ ਬਹੁਤ ਖੜੇ ਬਾਈ।
ਓਕੇ ਆ ਜੀ, ਕੱਲ ਨੂੰ ਪਾਣੀ ਛੱਡ ਕੇ ਆਪਣੀ ਜੀਰੀ ਲਾ।
ਨਹੀਂ ਰੱਬ ਨੂੰ ਕਹਿੰਦੇ ਪਾ ਦੇ ਯਾਰ, ਛੱਡਣਾ ਕਾਹਨੂੰ ਯਾਰ, ਇੰਨੀ ਕਿਰਪਾ ਕਰਦੇ।
ਹੋਰ ਕਿਆ ਯਾਰ,
ਇੰਨਾ ਨਹੀਂ ਨਾ ਪੈਣਾ।
ਚਾਰ
ਪਤਾ ਕੁਝ ਨਹੀਂ ਹੈਗਾ ਉਹਦੇ ਘਰ ਦਾ।
ਕਿਹਦੇ ਕਰਦਾ
ਆਹ ਇਹ ਵੀ ਗਿਆ ਕਿਣੀਆਂ ਦਾ ਪਤਾ ਨਹੀਂ ਨਾ, ਚਾਰ ਪੈਣੀਆਂ।
ਹਾਂ
ਇਹਦਾ ਕੁਝ ਨਹੀਂ ਪਤਾ ਜੇ ਪਾਉਣਾ ਇਹਨੂੰ ਪਾਈ।
ਇਹਦਾ ਜੇ ਪਾਉਣੇ ਵਾਗਾ ਬੱਟਾ ਵੀ ਤੋੜ ਦੂਗਾ।
ਹਾਂ, ਆਹ ਕਰਦਾ
ਆਪਣੇ ਤਾਂ ਉਹ ਵੀ ਟੁੱਟ ਜਾਣੇ ਮਹੀਨੇ ਤੱਕ, ਮਹੀਨੇ ਤੱਕ ਬੱਟਾ ਹੀ ਟੁੱਟ ਜਾਣਾ।
ਖਬਰੇ ਕਹਿੰਦਾ ਹੁਣ ਬੰਦੇ ਨੇ ਜੀਰੀ ਲਾਉਣੀ ਗੱਲ।
ਓਏ ਆ ਗਿਆ।
ਪਾ ਦੇ ਪਾ ਦੇ ਬਾਈ, ਪਾ ਦੇ ਪਾ ਦੇ ਪਾ ਦੇ ਰੱਬਾ ਪਾ ਦੇ ਓਏ।
ਬਸ 10-15 ਮਿੰਟ ਲਾ ਦੇ ਰੱਬ।
ਵਾਹ ਜੀ ਵਾਹ, 10-15 ਮਿੰਟ ਲਾ ਦੇ ਠੋਕ ਕੇ।
ਹਾਂ
ਪੈਂਦਾ ਇਹਦਾ ਆਹਾ। ਵਾਹ ਜੀ ਵਾਹ, ਬੱਦਲ ਜਾ ਨਾ ਉਰੀ ਖੜ ਜਾ, ਜਾ ਨਾ ਇਦਾਂ ਛੱਡ ਕੇ ਜਾ ਸਾਨੂੰ।
ਹਾਂ
10 ਮਿੰਟ ਲਾਇਆ ਯਾਰ ਗੱਡ ਮੈਂ।
ਆਹਾ ਨਿਆਰਾ
ਉਹ ਪਾਣੀ ਦੀ ਹੁਣ ਕਿਆ ਲੋੜ ਸੀ ਬੇਟਾ।
ਪਾਣੀ ਲੱਗੇ ਤੇ ਹਾਂ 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 ਉੱਪਰਲੇ ਮੀਂਹ ਗੱਲ।
ਲੈ ਆ ਰੱਬ ਦੇ ਮੀਂਹ ਗੱਲ। ਹਾਂ
ਉਹ ਗੰਨਿਆਂ ਨੇ ਕਿਹਾ ਮੰਮੇ ਹਰੇਕ ਚੀਜ਼ ਜਾਮਣ ਲਾ, ਬੰਦਿਆਂ ਨੇ ਜਾਮਣ ਲਾ।
ਬੰਦਿਆਂ ਨੇ ਚਾਵਲ ਦੇਣਾ।
ਉਹ ਆ ਜਿਹੜੇ ਪਪੂਲਰ ਪਪਾਲਰ ਦਰਖਤ ਜਿੰਨੇ ਵੀ ਅੰਬ ਲਾ ਲਾ।
ਅੰਬੀਆਂ 'ਚ ਵੀ ਹੁਣ ਰਸ ਪੈਣਾ ਮਾੜਾ ਮੋਟਾ।
ਹਾਂ ਮੀਂਹ ਦਾ ਹੀ ਗੱਲ ਬਣਨੀ ਸਭ ਦੀ। ਉਹ ਕੋਈ ਵੀ ਦਰਖਤ ਆ।
ਐ ਟਾਈਮ ਸਿਰੇ ਲੇਵਲ ਹੋਇਆ।
ਹਾਂ ਟਾਈਮ ਸਿਰ ਪੂਰਾ ਪੂਰਾ ਟਾਈਮ।
ਪਰ ਇਹ ਭੋਲੂ ਨੇ ਰੋਕਿਆ, ਉਦੋਂ ਕਹਿੰਦਾ ਤਾਂ ਕਹਿੰਦਾ ਪੈਣ ਨਹੀਂ ਦਿੰਦਾ ਮੈਂ।
ਕਦੇ ਹਟਿਆ ਦੇਖ ਲੈ, ਬੰਦਾ ਘਰ ਪਹੁੰਚਾਤਾ ਫੇਰ ਹਟਿਆ।
ਹਾਂ ਜਿਹੜੀ ਵੀ ਚੀਜ਼ ਜਿਉਂਦੀ ਆ ਉਹ ਵਾਸਤੇ ਆ ਮੀਂਹ ਤਸੱਲੀ ਵਾਲਾ।
ਉਹਦੇ ਵਾਸਤੇ ਮੀਂਹ ਰੱਬ ਆ।
ਰੱਬ ਆ ਬਸ, ਰੱਬੇ ਮੀਂਹ ਆ, ਮੀਂਹ ਰੱਬ ਆ ਭਾਈ।
ਇਹੀ ਕੁਦਰਤ ਆ, ਇਹੀ ਕੁਦਰਤ ਆ।
ਗਰਮੀ ਵੀ ਜ਼ਰੂਰੀ ਸੀ।
ਇਹਦਾ ਹਵਾ ਚੱਲਦੀ ਹੈ ਨਾ, ਇਹਨੇ ਬੱਦਲ ਬਾਹਰ ਮਾਰਾ ਕੱਢ ਕੇ ਆਹ ਉਹਦੇ ਕਿੱਥੇ ਭੇਜਤਾ ਬੱਦਲ, ਉਹ ਕੱਢਤਾ
ਕੱਢਤਾ ਦੇਖ।
ਉਹ ਪਰਾਂ ਲੰਘ ਗਿਆ ਸਾਰੇ ਜਣਾ।
ਲੈ। ਚੰਗਾ ਭਲਾ ਬੱਦਲ ਤਾਂ ਜਾ ਉਹਦੇ
ਮੀਂਹ ਵੀ ਚੰਡੀਗੜ੍ਹ ਪੈਂਦਾ ਜਿੱਥੇ ਕੋਈ ਲੋੜ ਨਹੀਂ।
ਉਹ ਆ ਯਾਰ ਰੱਬ ਯਾਰ, ਬਹੁਤ ਔਖੇ ਆ ਤੇਰੇ ਬਿਨਾ।
ਆ ਗਿਆ ਓਏ ਆ ਗਿਆ।
ਹਜੇ ਖੁਸ਼ ਹੋ ਕੇ ਨਹੀਂ ਆਉਂਦਾ ਹੈਗਾ ਗੱਗੇ ਯਾਰ,
ਹਲੇ ਤਰਸਾਉਂਦਾ ਕਹਿੰਦਾ ਨਹੀਂ, ਉਹਦਾ ਮਿੰਨਤਾਂ ਕਰੋ ਮੇਰੀਆਂ।
ਹਲੇ ਵੀ ਤਰਸਾਉਂਦਾ ਦੇਖ ਲੈ।
ਉਹ ਵੀ ਪਾਣੀ ਡੋਲੀ ਆ
ਮਾਰ ਲਗਾ ਅੱਖਾਂ ਹੀ ਮਾਰ ਲੱਗ ਗਿਆ, ਪਊਗਾ ਹੁਣ।
ਚਲੋ
ਆਪਣੇ ਪਿੰਡ ਪਿੰਡ ਪਰੇ ਘੱਟ ਆ ਫਰਕ ਦੇਖਣਾ ਇਹਨਾਂ। ਹਾਂ
ਹੁਣ ਤਾਂ ਬਾਈ ਬਹੁਤ ਲੋੜ ਆ।
ਬਹੁਤ ਜ਼ਿਆਦਾ 15 ਮਿੰਟ ਦੀ ਬਸ ਖੇਲ ਹੈ ਇਹਦੀ।
15 ਮਿੰਟ ਗੱਡ ਮੇ ਲਾ ਦੇਵੇ
15 ਮਿੰਟ ਕੱਟ ਕੇ ਲਾ ਦੇਵੇ। ਖੇਤਾਂ 'ਚ ਇੰਨੇ ਕੁ ਪਾਣੀ ਖੜ ਗਿਆ, ਦੋ ਦੋ ਉਂਗਲ, ਇੰਨੇ 'ਚ ਗੰਨਿਆਂ ਨੂੰ ਪਾਣੀ ਹੋ ਗਿਆ, ਚਰੀਆਂ ਨੂੰ, ਬਾਜਰਿਆਂ ਨੂੰ।
ਬਸ।
ਚੱਲ ਜਿਹਨੇ ਧਾਨ ਲਾਉਣੇ ਆਪਣੇ ਲਾ ਲਵੇ ਮੋਟਰਾਂ, ਫਰਕ ਪੈ ਜਾਣਾ ਇੰਨੇ 'ਚ।
ਮੋਟਰਾਂ ਵੀ ਖੜ 20 ਹੋ ਜਾਣੀ ਇੰਨੇ ਚ ਯਾਰ।
ਮੋਟਰ ਬਿੱਲੀ ਕਰਦੇ ਕਿੰਨੀ ਪੈ ਗਏ।
ਵਿਹਲੀਆਂ ਹੀ ਆ ਯਾਰ।
ਹਾਂ
ਆ ਹੁਣ ਬਾਜਰੀਆਂ ਕਰਕੇ ਬਹੁਤੇ ਗੰਨੇ ਕਰਕੇ
ਆ ਸਾਨੂੰ ਬਾਜਰਿਆਂ ਕਰਕੇ, ਗੰਨੇ ਕਰਕੇ ਮੋਟਰ ਚੱਲਦੀ ਆ।
ਹਾਂ
ਜੀਰੀ ਦਾ ਹਲੇ ਸ਼ੁਰੂ ਹੀ ਨਹੀਂ ਕਰੀ ਗਏ।
ਜੀਰੀ ਤਾਂ ਸ਼ੁਰੂ ਹੀ ਨਹੀਂ ਕਰੀ ਹਲੇ, ਕਰਨੀ ਪਰਸੋਂ ਤੇ।
ਬੂਟੇ ਨੂੰ ਅੱਜ ਮੈਂ ਪਾਣੀ ਲਾਇਆ ਸਵੇਰੇ, ਬੂਟੇ ਨੂੰ ਪਾਣੀ ਲਾਇਆ ਸਵੇਰੇ ਮੈਂ।
ਹੈ ਜੀ।
ਮੈਨੂੰ ਐ ਨਹੀਂ ਏਰੀਆ ਕੀ ਕੰਮ ਚੱਕ ਦੇਣਾ ਨਾ
ਨਹੀਂ ਆਈ ਨਹੀਂ ਕਰਦੇ ਇੰਨੀ ਛੇਤੀ ਨਹੀਂ ਬੂਟਾ ਗਿਰਦਾ
ਨਹੀਂ ਐ ਨਹੀਂ ਕਰਦੇ, ਹਵਾ ਘਟ ਗਈ। ਹੁਣ ਕੱਲ ਭਰੇ ਵੇ ਦੇ ਬੂਟੇ ਚ ਸੁੱਕੇ ਪਏ ਦੇਖ ਲੈ,
ਹੈ ਵੀ ਤੋਂ ਢਿੱਲੇ ਵਾਲੇ ਕਹਾਂ।
ਇੰਨੀ ਛੇਤੀ। ਹੁਣ ਮੇਰੀ ਗੱਲ ਸੁਣ, ਜਦ ਬਰਸਾਤ ਪੈਣੀ ਆ ਸਾਡੇ ਬੂਟਿਆਂ 'ਚ ਇੰਨੇ ਨਾ ਪਾਣੀ ਖੜਾ ਹੁੰਦਾ, ਫਿਰ ਜਦ ਵੀ ਹਵਾ ਆਉਂਦੀ ਹੈ ਫਿਰ ਗਿਰਦੇ ਨਹੀਂ, ਆਈ ਨਹੀਂ ਗਿਰਦਾ ਹੁੰਦਾ ਬੂਟਾ ਛੇਤੀ।
ਹਾਂ
ਇਹ ਤਾਂ ਕੋਈ ਬਹੁਤ ਹੀ ਤਗੜੀ ਹਨੇਰੀ ਆਉਂਦੀ ਆ ਬਸ ਫੇਰ ਤਾਂ ਸੁੱਕੇ 'ਚ ਵੀ ਲੈ ਜਾਂਦੀ ਆ।
ਜੇ ਰਿਸਕ ਇਹਦਾ ਪਤਾ ਥੋੜੀ ਆ।
ਟੁੱਟ ਜਾਂਦੇ ਫਿਰ ਤਾਂ ਗੱਭੇ ਤੇ।
ਆਉਂਦਾ ਹੈਗਾ ਹੌਲੀ ਹੌਲੀ ਰੁਕ ਰੁਕ ਕੇ ਆਉਂਦਾ,
ਹਾਂ ਨਹੀਂ ਉਦਾਂ ਖੜ ਕੇ ਨਹੀਂ ਪੈ ਰਿਹਾ।
ਹਜੇ ਮਨ ਜਾ ਬਣਾਉਂਦਾ, ਖਬਰੇ ਡੀਕਦਾ ਹੀ ਆ, ਕਹੇ ਵੀ ਗੱਗਾ ਮਿੰਤੇ ਕਰੇਗਾ ਕਿ ਤੇਰੀ ਮਿੰਤ ਦੇਖ ਲੈ।
ਮੈਂ ਤਾਂ ਕਿੱਦਾਂ ਕਰਦਾ ਸਵੇਰ ਦਾ।
ਨਹੀਂ ਉਹ ਹਿਸਾਬ ਗੱਲ ਨਹੀਂ ਕਰੀ ਜਿਕਣਾ ਤੂੰ
ਲੈ
ਵੈਸੇ ਉਮੀਦ ਕੋਈ ਨਹੀਂ ਸੀ, ਨਹੀਂ 4 ਵਜੇ ਤੱਕ ਉਮੀਦ ਤਾਂ ਨਹੀਂ ਸੀ ਕੋਈ, ਇੱਕੋ ਲੱਗਦਾ ਆਇਆ ਦੇਖ ਲੈ।
ਚਵੱਚੇ 'ਚ ਬਹਿ ਕੇ ਕਰਦਾ ਹੁੰਦਾ, ਜਿਕਣਾ ਤੂੰ ਚਵੱਚੇ 'ਚ ਲਿਟ ਕੇ ਕਰਦਾ ਹੁੰਦਾ ਵੀ ਹਾਏ ਗਰਮੀ।
ਬਸ ਉਹੀ ਦਾ ਨਤੀਜਾ ਇਹ।
ਉਹੀ ਉਹਦਾ
ਫਰਿਆਦ ਉਹੀ ਆ ਤੁਹਾਡੀ ਥੋੜੀ ਕੋਈ।
ਪਾਣੀ 'ਚ ਬਹਿ ਕੇ ਪਾਣੀ ਮੰਗਣਾ, ਪਤਾ ਕਿੰਨੀ ਤਕੜੀ ਫਰਿਆਦ ਹੈ।
ਮੈਂ ਉਹੀ ਕਿਹਾ।
ਸਿੱਧਾ ਰੱਬ ਕੋਲ ਜਾਂਦੀ ਹੈ ਇਹ।